ਰਾਣਾ ਇੰਦਰ ਪ੍ਰਤਾਪ ਜਿਹੜੇ ਨੇ ਉਹ ਤਾਂ ਇਹ ਕਹਿ ਰਹੇ ਨੇ ਕਿ ਬੰਨ ਤੋੜ ਦੇ ਨਾਲ ਉਹਨਾਂ ਦਾ ਫਾਇਦਾ ਹੋਇਆ ਲੋਕਾਂ ਦਾ, ਉਹਨਾਂ ਲੋਕਾਂ ਨੂੰ ਡੋਬਣੋਂ ਬਚਾ ਲਿਆ। ਤੁਸੀਂ ਉਹਦੇ ਉਲਟ ਕਹਿ ਰਹੇ ਹੋ।
ਜਿੰਨਾ ਹੋਣਾ ਸੀ ਉਹ ਤੇ ਨੁਕਸਾਨ ਹੋ ਗਿਆ। ਜਦੋਂ ਬੰਨ ਦਿੱਤਾ, ਉਹ ਬੰਨ ਜਿਹੜਾ ਬੰਨਿਆ ਗਿਆ ਉਸ ਤੋਂ ਬਾਅਦ ਤੋੜਿਆ ਗਿਆ। ਉਹਨੂੰ ਬੰਦ ਕਰਨਾ ਹੀ ਪੈਣਾ। ਜਦੋਂ ਮੈਂ ਰੌਲਾ ਪਾਇਆ, ਹੁਣ ਮੈਂ ਸੁਣਿਆ ਕਿ ਉਹਨੂੰ ਬੰਦ ਕਰਨ ਵੀ ਇਹੋ ਹੀ ਲੱਗੇ ਆ। ਇਹਦਾ ਇਹ ਮਤਲਬ ਹੈ ਵੀ ਜਦੋਂ ਮਰਜ਼ੀ ਬੰਨ ਨੂੰ ਤੋੜ ਦਿਓ, ਜਦੋਂ ਮਰਜ਼ੀ ਬੰਨ ਦਿਓ। ਜੇ ਕੱਲ੍ਹ ਨੂੰ ਫੇਰ ਪਾਣੀ ਰੱਬ ਨਾ ਕਰੇ ਆ ਜਾਵੇ, ਇਹ ਫੇਰ ਤੋੜਨਗੇ, ਫੇਰ ਜਿਹੜਾ ਦੁਬਾਰਾ ਬੰਨਣਗੇ। ਇਹਨਾਂ ਦੇ ਫਾਦਰ ਸਾਹਿਬ ਸਿੰਚਾਈ ਮੰਤਰੀ ਰਹੇ ਨੇ। ਗੱਲ ਤੇ ਇਹ ਹੈ ਕਿ ਇੱਥੇ ਗੇਟ ਲੱਗਦਾ, ਵੱਡਾ ਗੇਟ ਲੱਗਦਾ ਜਿਹੜਾ ਅਸੀਂ ਲਵਾਵਾਂਗੇ। ਇਹਨਾਂ ਦੇ ਜਦੋਂ ਫਾਦਰ ਸਾਹਿਬ ਮੰਤਰੀ ਸੀ, ਕਿਤੇ ਇਦਾਂ ਦਾ ਇੰਤਜ਼ਾਮ ਇਹ ਉਦੋਂ ਕੀਤਾ ਹੁੰਦਾ।
ਤੇ ਸਾਡੇ ਸਰਦਾਰ ਸੱਜਣ ਸਿੰਘ ਚੀਮਾ ਜੀ ਨੂੰ ਮਹਿਸੂਸ ਹੋਇਆ ਕਿ ਰਾਣਾ ਬੰਨ ਵੱਢ ਗਿਆ ਤੇ ਫਿਰ ਮੇਰਾ ਕੀ ਹੋ।
ਸੋ ਇਹ ਸਿਆਸੀ ਸਟੰਟ ਹੈ, ਜਦੋਂ ਕਿ ਇਸ ਮੌਕੇ ਦੇ ਉੱਤੇ ਲੋਕਾਂ ਵੱਲ ਦੇਖਣਾ ਚਾਹੀਦਾ, ਆਪਣੀਆਂ ਲੀਡਰੀਆਂ ਨਹੀਂ ਚਮਕਾਉਣੀਆਂ ਚਾਹੀਦੀਆਂ।
ਮੈਂ ਕੋਈ ਸਿਆਸਤ ਨਹੀਂ ਕੀਤੀ ਯਾਰ, ਮੈਂ ਤਾਂ ਕੈਨੇਡਾ ਸੀਗਾ, ਜੇ ਤੁਹਾਡੀ ਸ਼ਕਲ ਹੁੰਦੀ ਆ ਕੇ ਵੱਢ ਲੈਂਦੇ।
ਜਿਹੜੇ ਉਹ ਗੇਟ ਹੈਗੇ ਉਹ ਬਹੁਤ ਛੋਟੇ ਨੇ, ਤਾਂ ਤਕਰੀਬਨ ਮਹੀਨਾ ਜਾਂ ਕਈ ਹਫ਼ਤੇ ਵੀ ਲੱਗ ਸਕਦੇ ਸੀਗੇ। ਹੁਣ ਉਹਨਾਂ ਨੇ ਕੱਢ ਦਿੱਤਾ ਤਾਂ ਮਿੰਟੋ ਮਿੰਟੀ ਪਾਣੀ ਦੂਜੇ ਪਾਸੇ ਚਲਾ ਗਿਆ। ਤੇ ਦੂਜੀ ਗੱਲ ਉਹ ਇਹ ਵੀ ਕਹਿੰਦੇ ਨੇ ਕਿ ਅੱਗੇ ਕੋਈ ਪਿੰਡ ਨਹੀਂ।
ਪਾਣੀ ਆਉਣਾ ਹੀ ਬੰਦ ਹੋ ਗਿਆ ਤੇ ਉਦੋਂ ਮਾੜੇ ਤੇ ਹਾਲਤ ਹੁਣ ਹੋਣ ਨਹੀਂ ਸੀ ਲੱਗੇ। ਹੁਣ ਤੇ ਨਿਕਲ ਰਿਹਾ ਸੀ, ਪਾਣੀ ਨਿਕਲ ਰਿਹਾ ਸੀ, ਲੈਵਲ ਬਹੁਤ ਥੱਲੇ ਆ ਰਿਹਾ ਸੀਗਾ, ਉਦੋਂ ਤੋੜਿਆ। ਜਿਹੜੇ ਉਹ ਸਭ ਤੋਂ ਜਿਨ੍ਹਾਂ ਨੂੰ ਤਕਲੀਫ ਹੈ ਉਹ ਬੰਦੇ ਕਹਿ ਰਹੇ ਆ ਵੀ ਨਾ ਤੋੜੋ ਅਜੇ। ਅਸੀਂ ਪੁੱਛਿਆ ਉਹਨਾਂ ਨੂੰ ਵੀ ਤੋੜ ਦਈਏ, ਤੇ ਕਹਿੰਦੇ ਨਾ ਅਜੇ ਤੋੜੋ, ਮੈਂ ਤੁਹਾਨੂੰ ਬੰਦੇ ਮੂੰਹ ਤੇ ਕਰਾ ਦੂੰਗਾ।
MLA Rana Inder Pratap ਇਹ ਕਹਿੰਦੇ ਉਹ ਕਿਸਾਨ ਦੇ ਪੁੱਤਰ ਨੇ, ਉਹਨਾਂ ਨੂੰ ਪਤਾ ਕਿ ਜ਼ਮੀਨਾਂ ਨੂੰ ਕਿੱਦਾਂ ਬਚਾਉਣਾ। ਤੁਹਾਡੇ ਬਾਰੇ ਕਹਿੰਦੇ ਤੁਸੀਂ ਤੇ ਪੁਲਿਸ 'ਚ ਰਹੇ ਹੋ, ਡੰਡਾ ਚਲਾਇਆ ਤੇ ਇੱਥੇ ਵੀ ਡੰਡਾ ਚਲਾਉਣ ਹੀ ਆਏ ਸੀ।
ਅਸੀਂ ਖੇਤੀ ਕਰਦੇ ਖੇਤੀ, ਉਹਨੇ ਚਲਾਇਆ ਡੰਡਾ ਸਾਰੀ ਉਮਰ, ਤੇ ਉਹ ਸ਼ਾਮ ਨੂੰ ਵੀ ਡੰਡਾ ਚਲਾਉਣਾ ਚਾਹ ਰਿਹਾ ਸੀ ਪੁਲਿਸ ਵਾਲਾ, ਉਹ ਚੱਲਿਆ ਨਹੀਂ ਲੋਕਾਂ ਸਾਹਮਣੇ।
ਜਿਸ ਪੁਲਿਸ ਅਫਸਰ ਨੇ ਡੰਡਾ ਚਲਾਇਆ, ਉਹਨੇ 34 ਸਟੇਡੀਅਮ ਤੇ ਗਰਾਊਂਡਾਂ ਬਣਾਈਆਂ ਨੇ। ਤੁਹਾਡੇ ਚੈਨਲਾਂ ਦੇ ਉੱਤੇ ਅੱਜ ਤੱਕ ਉਹ ਪਲੇਅਰਾਂ ਦੀਆਂ ਇੰਟਰਵਿਊ ਆਉਂਦੀਆਂ ਤੇ ਉਹ ਇਹ ਕਹਿੰਦੇ ਨੇ ਵੀ ਸੱਜਣ ਸਿੰਘ ਚੀਮਾ ਨੇ ਸਾਨੂੰ ਇਸ ਪਾਸੇ ਲੈ ਕੇ ਆਇਆ। ਡੰਡਾ ਚਲਾਉਣ ਵਾਲੇ ਤੇ ਉਹ ਦੱਸ ਦੇਣਗੇ, ਮਨਦੀਪ ਧਰ ਦਿਓ ਨੂੰ ਪੁੱਛੋ ਵੀ ਡੰਡਾ ਚਲਾਉਣ ਵਾਲੇ ਕੌਣ ਨੇ। ਜਿਹੜਾ ਵਾਤਾਵਰਨ ਬਚਾਉਣ ਲਈ, ਪਾਣੀ ਬਚਾਉਣ ਲਈ ਲੜਾਈ ਕਰ ਰਿਹਾ ਤੇ ਉਹਦੇ ਨਾਲ ਜੋ ਹਾਲਤ ਕੀਤੀ ਹੈ। ਇਹਨਾਂ ਦੇ ਫਾਦਰ ਸਿੰਚਾਈ ਮੰਤਰੀ ਹੁੰਦਿਆਂ ਹੋਇਆਂ ਵੀ ਕੱਖ ਨਹੀਂ ਕੀਤਾ, ਇਹਨਾਂ ਦੀਆਂ ਸਰਕਾਰਾਂ ਨੇ ਕੱਖ ਨਹੀਂ ਕੀਤਾ ਹੜ੍ਹ ਰੋਕਣ ਲਈ। ਹੜ੍ਹਾਂ ਦਾ ਜਿਹੜਾ ਦਰਿਆਵਾਂ ਦਾ ਹੁਲੀਆ ਵਿਗਾੜਨ ਦੇ ਜ਼ਿੰਮੇਵਾਰ ਇਹ ਨੇ। ਸਾਰੇ ਦਰਿਆਵਾਂ ਦਾ ਹੁਲੀਆ ਵਿਗਾੜ ਦਿੱਤਾ ਮਾਈਨਿੰਗ ਕਰਦਿਆਂ ਕਰਦਿਆਂ। ਅੱਜ ਜਿਹੜੇ ਸਾਰੇ ਦਰਿਆ ਨੇ 15-15 ਫੁੱਟ ਜਿਹੜੇ ਸੈਂਟਰ 'ਚੋਂ ਉੱਚੇ ਨੇ, ਸਾਈਡਾਂ ਤੋਂ ਨੀਵੇਂ ਨੇ।
ਅਗਰ ਇਸ ਧਰਤੀ ਤੇ ਦੁਬਾਰਾ ਹੜ੍ਹ ਆਏ ਤੇ ਸੱਜਣ ਸਿੰਘ ਲੋਕਾਂ ਨੂੰ ਮੂੰਹ ਨਹੀਂ ਦਿਖਾਊਗਾ, ਇੱਥੋਂ ਚਲੇ ਜਾਊਗਾ, ਛੱਡ ਕੇ ਚਲੇ।
ਸਰਕਾਰ ਨੂੰ ਪਤਾ ਜੀ ਬਰਸਾਤ ਦਾ ਮੌਸਮ ਆਉਂਦਾ, ਸਰਕਾਰ ਨੂੰ ਪਤਾ ਪਿੱਛੋਂ ਪਾਣੀ ਆ ਰਿਹਾ, ਤਾਂ ਸਵਾ ਸਾਲ ਦੇ ਵਿੱਚ ਸਰਕਾਰ ਕੁਛ ਨਹੀਂ ਕਰ ਸਕੀ। ਹੁਣ ਤੁਸੀਂ ਫਿਰ ਸਰਕਾਰ ਦੇ ਉੱਪਰ ਗੱਲ ਸਿੱਟ ਰਹੇ ਹੋ। ਲੀਡਰ ਤਾਂ ਵਾਅਦੇ ਕਰਦੇ ਹੁੰਦੇ ਆ ਜੀ, ਹਰੇਕ ਵਾਰ ਹੁੰਦੇ, ਉਸ ਤੋਂ ਬਾਅਦ ਭੁੱਲ ਜਾਂਦੇ ਆ।
ਗੱਲ ਤੇ ਹੈ ਸੱਜਣ ਸਿੰਘ ਲੀਡਰ ਨਹੀਂ ਹੈ।
ਰਾਜਨੀਤੀ ਵਿੱਚ ਤਾਂ ਹੋ।
ਰਾਜਨੀਤੀ 'ਚ ਹੁਣ ਹੈਗਾ, ਰਾਜਨੀਤੀ ਦਾ ਹੁਲੀਆ ਬਦਲ ਲਿਆ। ਇਹੋ ਹੀ ਬੰਦੇ ਸੰਤ ਸੀਚੇਵਾਲ ਜੀ ਉਹ ਗੇਟ ਖੋਲ੍ਹਣ ਗਏ, ਰਾਈਫਲਾਂ ਲੈ ਕੇ ਅੱਗੇ ਬੈਠ ਗਏ ਔਰ ਸੰਤ ਸੀਚੇਵਾਲ ਜੀ ਵਾਪਸ ਗਏ ਸੀਗੇ, ਉਹ ਗੇਟ ਨਹੀਂ ਖੁਲਾ ਸਕੇ। ਔਰ ਇਹ ਉਹੋ ਹੀ ਕਹਿੰਦੇ ਆ, ਹੁਣ ਕਹਿੰਦੇ ਵੀ ਉਦੋਂ ਕਹਿੰਦੇ ਇਹ ਖੋਲ੍ਹਣ ਨਹੀਂ ਦੇਣੇ, ਹੁਣ ਕਹਿੰਦੇ ਜੀ ਖੋਲ੍ਹੋ ਤੁਸੀਂ।
ਹੁਣ ਬੰਨ ਟੁੱਟ ਗਿਆ, ਉਹਨੂੰ ਪੂਰਨ ਦੀ ਬਜਾਏ ਉੱਥੇ ਪੁਲ ਲੱਗ ਜਾਵੇ, ਗੇਟ ਲੱਗ ਜਾਵੇ, ਇਹ ਹੁਣ ਤੁਹਾਡੀ ਸਰਕਾਰ ਕਰੇਗੀ ਜਾਂ ਰਾਣਾ ਆਪਣੇ ਖਰਚੇ ਤੇ ਕਰ ਲਵੇ?
ਦੇਖੋ, ਰਾਣਾ ਸਾਹਿਬ ਤੇ ਬਹੁਤ ਕੁਝ ਕਰ ਸਕਦੇ, ਪੈਸੇ ਵਾਲੇ ਬੰਦੇ।
ਜੇ ਮੰਨ ਲਓ ਤੁਸੀਂ ਜਿਹੜਾ ਲੋਕਾਂ ਨੂੰ ਪੁੱਛਦੇ, ਜੇ ਤੁਹਾਡੇ ਵੱਲੋਂ ਇਹ ਕਾਰਵਾਈ ਕੀਤੀ ਜਾਂਦੀ ਫਿਰ ਉਹ ਕਾਨੂੰਨਨ ਹੋ ਜਾਂਦੀ?
ਮੈਂ ਬਿਲਕੁਲ ਨਹੀਂ ਕਰਨੀ, ਮੈਂ ਤੁਹਾਨੂੰ ਦੱਸ ਦਿੱਤਾ, ਮੈਂ ਬਿਲਕੁਲ ਨਹੀਂ ਕਰ ਰਿਹਾ, ਨਾ ਮੈਂ ਇੱਦਾਂ ਦਾ ਕੰਮ ਕਰੂੰਗਾ ਜ਼ਿੰਦਗੀ ਦੇ ਵਿੱਚ। ਮੈਂ ਕੀ ਮੈਂ ਜਿਹਦੀ ਨੀਅਤ 'ਚ ਖੋਟ ਹੋਊਗੀ, ਸਹੁੰ ਖਾਂਦੇ ਹਾਂ, ਮੈਂ ਸਹੁੰ ਖਾਂਦਾ ਵੀ ਮੈਂ ਇਮਾਨਦਾਰੀ ਦੇ ਨਾਲ ਸੱਚੇ ਦਿਲੋਂ ਸਿਰਫ ਇੱਕ ਸੇਵਾ ਦੀ ਭਾਵਨਾ ਸਿਆਸਤ ਵਿੱਚ ਆਇਆ ਵਾਂ। ਇੱਕ ਪੈਸੇ ਦਾ ਜਿੱਦਣ ਇਲਜ਼ਾਮ ਲਾ ਦਿੱਤਾ, ਗੋਲੀ ਮਾਰ ਦਿਆ ਜੇ ਚੌਂਕ 'ਚ ਖੜ੍ਹੇ ਕਰਕੇ।
ਪੰਜਾਬ ਵਿੱਚ ਹੜ੍ਹਾਂ ਦੀ ਆਫਤ ਜਾਰੀ ਹੈ ਤੇ ਉੱਪਰੋਂ ਸਿਆਸਤ ਭਾਰੀ ਆ। ਗੱਲ ਸੁਲਤਾਨਪੁਰ ਲੋਧੀ ਦੀ ਕਰਨ ਜਾ ਰਹੇ ਹਾਂ, ਜਿੱਥੇ ਪਿਛਲੇ ਦਿਨੀ ਰਾਣਾ ਇੰਦਰ ਪ੍ਰਤਾਪ ਜੋ ਸੁਲਤਾਨਪੁਰ ਦੇ ਵਿਧਾਇਕ ਨੇ, ਉਹਨਾਂ ਵੱਲੋਂ ਪਰਵਾਣਾ ਦੇ ਨਜ਼ਦੀਕ ਬੰਨ ਤੋੜ ਦਿੱਤਾ ਗਿਆ। ਦਾਅਵਾ ਸੀ ਕਿ ਇਹ ਬੰਨ ਜਿਹੜਾ ਹੈ ਇਹਦੇ ਨਾਲ ਤੋੜਨ ਦੇ ਨਾਲ ਪਿਛਲੇ ਪਿੰਡਾਂ ਦਾ ਕਾਫੀ ਬਚਾਅ ਹੋਇਆ। ਦੂਸਰੇ ਪਾਸੇ ਆਪ ਦੇ ਨੇਤਾ ਜਿਹੜੇ ਸੱਜਣ ਸਿੰਘ ਚੀਮਾ ਨੇ, ਉਹਨਾਂ ਦਾ ਦਾਅਵਾ ਕੀਤਾ ਜਾ ਰਿਹਾ ਹੈ ਕਿ ਰਾਣਾ ਇੰਦਰ ਪ੍ਰਤਾਪ ਨੇ ਜਿੱਥੇ ਬੰਨ ਤੋੜ ਕੇ ਗੈਰ ਕਾਨੂੰਨੀ ਕੰਮ ਕੀਤਾ ਹੈ, ਉੱਥੇ ਹੀ ਲੋਕਾਂ ਨੂੰ ਵੀ, ਜੋ ਲੋਕ ਦੂਜੇ ਪਾਸੇ ਸੀ, ਉਹਨਾਂ ਦਾ ਨੁਕਸਾਨ ਵੀ ਕੀਤਾ ਹੈ। ਤਾਂ ਗੱਲ ਕਰ ਲੈਂਦੇ, ਸੱਜਣ ਸਿੰਘ ਚੀਮਾ ਸਾਡੇ ਨਾਲ ਨੇ। ਤਾਂ ਰਾਣਾ ਇੰਦਰ ਪ੍ਰਤਾਪ ਜਿਹੜੇ ਨੇ ਉਹ ਤਾਂ ਇਹ ਕਹਿ ਰਹੇ ਨੇ ਕਿ ਬੰਨ ਤੋੜ ਦੇ ਨਾਲ ਉਹਨਾਂ ਦਾ ਫਾਇਦਾ ਹੋਇਆ ਲੋਕਾਂ ਦਾ, ਉਹਨਾਂ ਲੋਕਾਂ ਨੂੰ ਡੋਬਣੋਂ ਬਚਾ ਲਿਆ। ਤੁਸੀਂ ਉਹਦੇ ਉਲਟ ਕਹਿ ਰਹੇ ਹੋ ਕਿ ਲੋਕਾਂ ਦਾ ਨੁਕਸਾਨ ਕਰ ਦਿੱਤਾ।
ਦੇਖੋ, ਜਦੋਂ ਸਤਲੁਜ ਦਾ ਬੰਨ੍ਹ ਟੁੱਟਿਆ ਮੰਡਿਆਲੇ ਦੇ ਕੋਲ, ਉਸ ਟਾਈਮ ਤੇ ਉੱਤੇ ਬਹੁਤ ਜ਼ਿਆਦਾ ਪਾਣੀ ਆ ਰਿਹਾ ਸੀਗਾ। ਵਾਕਿਆ ਹੀ ਹਾਲਤ ਮਾੜੇ ਸੀਗੇ, ਗੇਟ ਖੁੱਲ੍ਹੇ ਸੀ, 5 ਗੇਟ ਖੁੱਲ੍ਹੇ ਸੀਗੇ ਜਿਹੜੇ ਪਾਣੀ ਇੱਥੋਂ ਇਸ ਏਰੀਏ 'ਚੋਂ ਕੱਢਣ ਵਾਸਤੇ ਬਿਆਸਾ 'ਚ ਪਾਉਣ ਲਈ 5 ਗੇਟ ਜਿਹੜੇ ਉਹ ਖੁੱਲ੍ਹੇ ਪਏ ਸੀਗੇ।
ਜਦੋਂ ਇੰਨਾ ਪਾਣੀ ਆ ਰਿਹਾ ਸੀਗਾ, ਜਿੰਨਾ ਹੋਣਾ ਸੀ ਉਹ ਤੇ ਨੁਕਸਾਨ ਹੋ ਗਿਆ। ਜਦੋਂ ਬੰਨ੍ਹ ਦਿੱਤਾ, ਉਹ ਬੰਨ੍ਹ ਜਿਹੜਾ ਬੰਨ੍ਹਿਆ ਗਿਆ ਉਸ ਤੋਂ ਬਾਅਦ ਤੋੜਿਆ ਗਿਆ। ਇਹ ਬੰਨ੍ਹ ਜਿਹੜਾ ਨਾ, ਜਦੋਂ ਸੰਤ ਸੀਚੇਵਾਲ ਜੀ ਹੁਣਾਂ ਨੇ ਸਤਲੁਜ ਦਰਿਆ ਦਾ ਬੰਨ੍ਹ ਬੰਨ੍ਹ ਦਿੱਤਾ, ਉਸ ਤੋਂ ਬਾਅਦ ਇਹ ਤੋੜਿਆ ਗਿਆ, ਜਦੋਂ ਕਿ ਫਾਇਦਾ ਕੋਈ ਨਹੀਂ ਸੀਗਾ। ਮੈਂ ਇਹ ਕਹਿੰਦਾ ਐਮਰਜੈਂਸੀ ਅਗਰ ਸਾਨੂੰ ਸਲਾਹਾਂ ਕਰ ਰਹੇ ਸੀ, ਤੋੜਨਾ ਪੈਂਦਾ, ਤੋੜ ਦਿੰਦੇ, ਕੋਈ ਗੱਲ ਨਹੀਂ ਹੈ। ਅਗਰ ਲੋਕ ਜ਼ਿਆਦਾ ਨੁਕਸਾਨ ਹੋ ਰਿਹਾ, ਤੋੜ ਵੀ ਦਿੰਦੇ, ਕੋਈ ਇੱਦਾਂ ਦੀ ਗੱਲ ਨਹੀਂ ਸੀ। ਪਰ ਜਿਹੜਾ ਬੰਨ੍ਹ ਪਿੱਛੋਂ ਪਾਣੀ ਆਉਣਾ ਹੀ ਬੰਦ ਹੋ ਗਿਆ ਤੇ 5-6 ਗੇਟ ਨੇ ਜਿਨ੍ਹਾਂ 'ਚ ਪਾਣੀ ਬਿਆਸਾ 'ਚ ਜਾ ਰਿਹਾ, ਤੇ ਮੈਨੂੰ ਇਹ ਦੱਸੋ ਵੀ ਵੱਧ ਤੋਂ ਵੱਧ ਇੰਨਾ ਕੁ ਜ਼ਰੂਰ ਫਰਕ ਪਿਆ ਕਿ ਜਿਹੜਾ 4 ਦਿਨ 'ਚ ਨਿਕਲ ਜਾਣਾ ਸੀ ਉਹ 3 ਦਿਨ 'ਚ ਨਿਕਲ ਗਿਆ, ਜ਼ਰੂਰ ਫਰਕ ਪਿਆ। ਪਰ ਦੂਜੇ ਪਾਸੇ ਰਿਸਕ ਦੇਖੋ ਤੁਸੀਂ, ਅੱਜ ਹੁਣ ਬੰਨ੍ਹ ਪਾਣੀ ਛੱਡ ਦਿੱਤਾ ਪਿੱਛੋਂ, ਅਜੇ ਤੱਕ ਮੈਨੂੰ ਲੱਗਦਾ ਉਸ ਹਾਲਾਤ ਦੀ ਖਤਰਾ ਨਹੀਂ ਹੈ, ਪਰ ਕੱਲ੍ਹ ਨੂੰ ਜੇ ਬਹੁਤ ਜ਼ਿਆਦਾ ਪਾਣੀ ਬਿਆਸਾ 'ਚ ਜਾਂ ਸਤਲੁਜ 'ਚ ਆ ਜਾਂਦਾ, ਪਾਣੀ ਬੈਕ ਮਾਰਦਾ, ਤੇ ਉਹ ਲੋਕਾਂ ਵਾਸਤੇ ਖਤਰੇ ਵਾਲੀ ਗੱਲ ਹੈ। ਜਦੋਂ ਮੈਂ ਇਹ ਗੱਲ ਕੀਤੀ ਕਿ ਖਤਰੇ ਵਾਲੀ ਗੱਲ ਹੈ, ਗੇਟ ਦਾ ਹੀ ਕੰਮ ਕਰ ਰਿਹਾ, 5 ਗੇਟ ਹੈ, 6ਵਾਂ ਗੇਟ ਇਹ ਬਣ ਗਿਆ। ਪਰ ਉਹ 5 ਗੇਟ 'ਤੇ ਆਪਾਂ ਜੇ ਉੱਧਰੋਂ ਪਾਣੀ ਲੈਵਲ ਵੱਧ ਜਾ ਤੇ ਬੰਦ ਕਰ ਸਕਦੇ ਹਾਂ, 6ਵਾਂ ਬੰਦ ਨਹੀਂ ਕਰ ਸਕਦੇ। ਉਹਨੂੰ ਬੰਦ ਕਰਨਾ ਹੀ ਪੈਣਾ। ਜਦੋਂ ਮੈਂ ਰੌਲਾ ਪਾਇਆ, ਹੁਣ ਮੈਂ ਸੁਣਿਆ ਕਿ ਉਹਨੂੰ ਬੰਦ ਕਰਨ ਵੀ ਇਹੋ ਹੀ ਲੱਗੇ ਆ। ਹੁਣ ਇਹਦਾ ਇਹ ਮਤਲਬ ਹੈ ਵੀ ਜਦੋਂ ਮਰਜ਼ੀ ਬੰਨ੍ਹ ਨੂੰ ਤੋੜ ਦਿਓ, ਜਦੋਂ ਮਰਜ਼ੀ ਬੰਨ੍ਹ ਦਿਓ, ਜੇ ਕੱਲ੍ਹ ਨੂੰ ਫੇਰ ਪਾਣੀ ਰੱਬ ਨਾ ਕਰੇ ਆ ਜਾਵੇ, ਇਹ ਫੇਰ ਤੋੜਨਗੇ, ਫੇਰ ਜਿਹੜਾ ਦੁਬਾਰਾ ਬੰਨਣਗੇ। ਇਹ ਨਹੀਂ ਆ, ਇਹਨਾਂ ਦੇ ਫਾਦਰ ਸਾਹਿਬ ਸਿੰਚਾਈ ਮੰਤਰੀ ਰਹੇ ਨੇ। ਗੱਲ ਤਾਂ ਇਹ ਹੈ ਕਿ ਇੱਥੇ ਗੇਟ ਲੱਗਦਾ, ਵੱਡਾ ਗੇਟ ਲੱਗਦਾ, ਜਿਹੜਾ ਅਸੀਂ ਲਵਾਵਾਂਗੇ ਗੇਟ, ਸਰਕਾਰ ਲਵਾਊਗੀ। ਮਤਲਬ ਤੇ ਉਹ ਬਣਦਾ ਸੀਗਾ ਕਿ ਉਹ ਗੇਟ ਲਈ ਇਹਨਾਂ ਦੇ ਜਦੋਂ ਫਾਦਰ ਸਾਹਿਬ ਮੰਤਰੀ ਸੀ, ਕਿਤੇ ਇੱਦਾਂ ਦਾ ਇੰਤਜ਼ਾਮ ਇਹ ਉਦੋਂ ਕੀਤਾ ਹੁੰਦਾ। ਹੁਣ ਤੇ ਜਿਹੜਾ ਇਹ ਕੰਮ ਇਹ ਕਰ ਰਹੇ ਨੇ, ਜਦੋਂ ਮੈਂ ਰੌਲਾ ਪਾਇਆ ਉਸ ਤੋਂ ਬਾਅਦ ਹੁਣ ਕਹਿੰਦੇ ਤਿਆਰੀ ਵੀ ਕਰ ਰਹੇ ਨੇ ਕਿ ਉਹਨੂੰ ਬੰਨ੍ਹਿਆ ਜਾਊਗਾ। ਸੋ ਇਹ ਸਿਆਸੀ ਸਟੰਟ ਹੈ, ਜਦੋਂ ਕਿ ਇਸ ਮੌਕੇ ਦੇ ਉੱਤੇ ਲੋਕਾਂ ਵੱਲ ਦੇਖਣਾ ਚਾਹੀਦਾ, ਆਪਣੀਆਂ ਲੀਡਰੀਆਂ ਨਹੀਂ ਚਮਕਾਉਣੀਆਂ ਚਾਹੀਦੀਆਂ।
ਸਿਆਸੀ ਸਟੰਟ ਦੀ ਗੱਲ ਕਰਾਂਗੇ ਚੀਮਾ ਸਾਹਿਬ। ਸਭ ਤੋਂ ਪਹਿਲਾਂ ਤੁਸੀਂ ਵੀ ਇਸ ਇਲਾਕੇ ਦੇ ਰਹਿਣ ਵਾਲੇ ਹੋ, ਬਹੁਤ ਟਾਈਮ ਇੱਥੇ ਵਿਚਰੇ, ਹੁਣ ਤੁਸੀਂ ਸਿਆਸਤ ਦੇ ਵਿੱਚ ਆਏ ਹੋ ਤਾਂ ਲਗਭਗ ਮੈਨੂੰ ਲੱਗਦਾ ਕਿ ਤੁਹਾਨੂੰ 5-7 ਸਾਲ ਤਾਂ ਇੱਥੇ ਵਿਚਰਦੇ ਹੋ ਗਏ ਸਿਆਸੀ ਤੌਰ 'ਤੇ। ਜਿਹੜੀ ਇਹ ਬਿਲਟ ਹੈਗੀ ਹੈ, ਜਦੋਂ ਪਿੱਛੋਂ ਪਾਣੀ ਆ ਜਾਂਦਾ ਤਾਂ ਇੱਥੇ ਡਾਫ ਲੱਗ ਜਾਂਦੀ ਹੈ, ਤਾਂ ਉਹਨੂੰ ਕੱਢਣਾ, ਜੇ ਉਹ ਕਹਿੰਦੇ ਕਿ ਜੇ ਉਹਨੂੰ ਕੱਢਣਾ ਸੀਗਾ ਤਾਂ ਇਹ ਕਰਨਾ ਪੈਣਾ ਸੀ। ਜਿਹੜੇ ਉਹ ਗੇਟ ਹੈਗੇ ਉਹ ਬਹੁਤ ਛੋਟੇ ਨੇ, ਤਾਂ ਤਕਰੀਬਨ ਮਹੀਨਾ ਜਾਂ ਕਈ ਹਫ਼ਤੇ ਵੀ ਲੱਗ ਸਕਦੇ ਸੀਗੇ। ਹੁਣ ਉਹਨਾਂ ਨੇ ਕੱਢ ਦਿੱਤਾ ਤਾਂ ਮਿੰਟੋ ਮਿੰਟੀ ਪਾਣੀ ਦੂਜੇ ਪਾਸੇ ਚਲਾ ਗਿਆ। ਅਤੇ ਦੂਜੀ ਗੱਲ ਉਹ ਇਹ ਵੀ ਕਹਿੰਦੇ ਨੇ ਕਿ ਅੱਗੇ ਕੋਈ ਪਿੰਡ ਨਹੀਂ, ਬੇਚਰਾਗ ਜਗ੍ਹਾ ਹੈ, ਕੋਈ ਉੱਥੇ ਪਿੰਡ ਨਹੀਂ ਹੈਗੇ ਔਰ ਪਾਣੀ ਸਿੱਧਾ ਬਿਆਸ 'ਚ ਚਲਾ ਗਿਆ।
6 ਪਿੰਡ ਨੇ ਜੀ ਉਸ ਸਾਈਡ ਦੇ ਉੱਤੇ, ਕੁਛ ਤੇ ਫਿਰੋਜ਼ਪੁਰ ਵਾਲੇ ਨੇ, ਮੰਡ ਇੰਦਰਪੁਰ ਕਿਸ ਸਾਈਡ ਤੇ, ਜਰਾ ਬੰਦਾ ਪੁੱਛੇ ਵੀ ਮੰਡ ਇੰਦਰਪੁਰ ਕਿਸ ਸਾਈਡ ਦੇ ਉੱਤੇ ਹੈ।
ਲੋਕ ਵਸਦੇ ਉੱਥੇ?
ਆਲੀ ਵਾਲਿਆਂ ਦੀ ਸਾਰਿਆਂ ਦੀ ਜ਼ਮੀਨ ਜਿਹੜੀ ਹੈ ਉਹ ਕਿੱਥੇ ਆ? ਆਲੀ ਖੁਰਦ ਦੀ, ਆਲੀ ਕਲਾਂ ਦੀ, ਚੰਨਣ ਆਪਣਾ ਮੰਡ ਇੰਦਰਪੁਰ, ਇਹ ਸਾਰੇ ਜਿਹੜੇ ਨੇ ਸਾਰੇ ਪਿੰਡਾਂ ਨੂੰ ਇਫੈਕਟ ਹੋਇਆ। ਪੈਲੀ ਉਹਨਾਂ ਦੀ ਉਸ ਸਾਈਡ ਦੇ ਉੱਤੇ ਆ।
ਨਹੀਂ, ਪੈਲੀ ਤਾਂ ਪਹਿਲੇ ਡੁੱਬ ਚੁੱਕੀ ਸੀਗੀ, ਉਹ ਤਾਂ ਤੁਸੀਂ ਵੀ ਮੰਨਦੇ ਹੋ ਕਿ ਪੈਲੀ ਇੱਧਰ ਵੀ ਡੁੱਬ ਚੁੱਕੀ ਸੀ, ਅਗਲੇ ਪਾਸੇ ਵੀ। ਉਹ ਕਹਿੰਦੇ ਲੋਕ ਜਿਹੜੇ ਮੰਨ ਲਓ ਪੈਲੀ ਤਾਂ ਡੁੱਬ ਗਈ, ਲੋਕਾਂ ਨੂੰ ਬਚਾਇਆ, ਲੋਕ ਡੁੱਬਣੋਂ ਬਚਾਏ ਆ।
ਦੇਖੋ ਜੀ, ਪੈਲੀ ਇੱਧਰ ਵੀ ਮਰ ਗਈ। ਲੋਕਾਂ ਨੇ ਜਦੋਂ ਪਾਣੀ ਢਲਣਾ ਸ਼ੁਰੂ ਹੋ ਗਿਆ, ਮੈਂ ਪਹਿਲੀ ਗੱਲ ਦੁਹਰਾ ਰਿਹਾ, ਜਿਹੜਾ ਸਤਲੁਜ ਦੇ ਉੱਤੋਂ ਬੰਨ੍ਹ ਜਿਹੜਾ ਬੰਨ੍ਹ ਦਿੱਤਾ ਸੀ ਸੰਤ ਸੀਚੇਵਾਲ ਜੀ ਹੁਣਾਂ ਨੇ, ਪਿੱਛੋਂ ਵੀ ਘਟ ਗਿਆ ਸੀ ਪਾਣੀ ਔਰ ਬੰਨ੍ਹ ਦਿੱਤਾ ਸੀ, ਪਾਣੀ ਆਉਣਾ ਹੀ ਬੰਦ ਹੋ ਗਿਆ ਤੇ ਉਦੋਂ ਮਾੜੇ ਤੇ ਹਾਲਤ ਹੁਣ ਹੋਣ ਨਹੀਂ ਸੀ ਲੱਗੇ। ਹੁਣ ਤੇ ਨਿਕਲ ਰਿਹਾ ਸੀ ਪਾਣੀ, ਨਿਕਲ ਰਿਹਾ ਸੀ, ਲੈਵਲ ਬਹੁਤ ਥੱਲੇ ਆ ਰਿਹਾ ਸੀਗਾ, ਉਦੋਂ ਤੋੜਿਆ। ਔਰ ਉਹਦਾ ਮਨਸ਼ਾ ਬਸ ਇਹੋ ਹੀ ਜਿਹੜੀ ਮੈਂ ਕਹਿ ਰਿਹਾ ਕਿ ਮਨਸ਼ਾ ਸਿਰਫ ਬੱਲੇ ਬੱਲੇ ਉੱਥੇ ਬਾਹਰੋਂ ਬੰਦੇ ਇਕੱਠੇ ਕੁੱਠੇ ਕਰਕੇ ਲਾਲਾ ਲਾਲਾ ਲਾਲਾ, ਮੀਡੀਆ ਨਾ ਕੋ ਹੈਗਾ ਜੀ, ਸੋਸ਼ਲ ਮੀਡੀਆ ਵਗੈਰਾ ਚੰਗਾ ਸਟਰੋਂਗ ਹੈ। ਬਸ ਇਹਨਾਂ ਨੇ ਆਪਣੀ ਜਿਹੜੀ ਗੈਰ ਹਾਜ਼ਰੀ ਸੀ, ਕੈਨੇਡਾ ਵਿੱਚ ਬੈਠੇ ਸੀ, ਉਹਨੂੰ ਇੱਕ ਸਮਝ ਲਓ ਕਿ ਗੈਰ ਹਾਜ਼ਰੀ ਵੀ ਲੋਕੀ ਕਹਿਣ ਨਾ ਤੇ ਆਣ ਕੇ ਇਹ ਜਿਹੜਾ ਇਹ ਕੰਮ ਕੀਤਾ।
ਸਿਆਸੀ ਤੁਸੀਂ ਕਹਿ ਰਹੇ ਹੋ ਕਿ ਸਿਆਸਤ ਖੇਡੀ, ਸਿਆਸਤ ਉਹ ਕਹਿ ਰਹੇ ਤੁਸੀਂ ਖੇਡ ਰਹੇ ਹੋ। ਕਿਵੇਂ? ਉਹ ਕਹਿੰਦੇ ਕਿ ਜੇ ਮੈਂ ਬੰਨ੍ਹ ਨਾ ਤੋੜਦਾ, ਪਹਿਲਾਂ ਤੁਸੀਂ 8-10 ਦਿਨ ਇੱਥੇ ਸੀ, ਜੇ ਤੁਹਾਨੂੰ ਸਮਝ ਆਉਂਦੀ ਤੁਸੀਂ ਤੋੜ ਦਿੰਦੇ। ਜੇ ਦੂਜੀ ਗੱਲ ਉਹ ਕਹਿ ਰਹੇ ਨੇ ਕਿ ਜੇ ਮੈਂ ਨਾ ਅੱਜ ਤੋੜਦਾ, ਜੇ ਉਹਨਾਂ ਨੂੰ ਪਤਾ ਲੱਗਿਆ ਕਿ ਲੋਕ ਡਿਮਾਂਡ ਕਰ ਰਹੇ ਆ ਤੇ ਚੀਮਾ ਸਾਹਿਬ ਚਾਹੁੰਦੇ ਸੀਗੇ ਕਿ ਰਾਣਾ ਇੱਥੋਂ ਪਾਸੇ ਹੋਵੇ ਤੇ ਮੈਂ ਤੋੜ ਕੇ ਆਪਣੀ ਸਿਆਸਤ ਜਮਾ ਲਵਾਂ।
ਸਭ ਤੋਂ ਜਿਹੜੇ ਅਫੈਕਟਡ ਪਿੰਡ ਨੇ ਉਹ ਨੇ ਚੰਨਣਵਿੰਡੀ, ਵਾਟਾਂ ਵਾਲੀ ਦੋਨੇ। ਜਾ ਕੇ ਉਹਨਾਂ ਨੂੰ ਬੰਦਿਆਂ ਨੂੰ ਪੁੱਛ ਲਿਓ, ਮੇਰੇ ਕੋਲ ਖੁਦ ਮਿਲੇ ਆ। ਜਦੋਂ ਸੀਐਮ ਸਾਹਿਬ ਆਏ ਆ ਇੱਥੇ ਬੰਨ੍ਹ ਜਿੱਥੇ ਟੁੱਟਿਆ ਉੱਥੇ ਆਏ ਆ, ਉਸ ਜਗ੍ਹਾ ਦੇ ਉੱਤੇ ਚੰਨਣਵਿੰਡੀ ਵਾਲੇ ਸਾਰੇ ਪਿੰਡ ਦੇ ਜਿਹੜੇ ਮੋਤਬਰ ਬੰਦੇ ਆ, ਤਕਰੀਬਨ 20-25 ਜਣੇ ਮੈਨੂੰ ਮਿਲੇ ਆ। ਅਸੀਂ ਕਿਹਾ ਵੀ ਕਿੱਦਾਂ ਬੰਨ੍ਹ ਤੋੜਨ ਦੀ ਲੋੜ ਪੈਣੀ, ਕਹਿੰਦੇ ਨਹੀਂ ਅਜੇ ਰੁਕ ਜਾਓ, ਕਿਤੇ ਇਹ ਨਾ ਹੋਵੇ ਜ਼ਿਆਦਾ ਮੀਂਹ ਪੈ ਕੇ ਵਾਪਸ ਆ ਗਿਆ ਫਿਰ ਸਾਨੂੰ ਰਗੜਾ ਲੱਗ ਜਾਣਾ, ਤੁਸੀਂ ਇਹ ਕੰਮ ਅਜੇ ਨਾ ਕਰੋ। ਮੈਂ ਤੁਹਾਨੂੰ ਸਾਰੇ ਬੰਦੇ ਜਿਹੜੇ ਨੇ ਮੂੰਹ ਤੇ ਕਰਾ ਦਿੰਦਾ, ਵਾਟਾਂ ਵਾਲੀ ਵਾਲੇ ਬੰਦੇ ਮੈਨੂੰ ਮਿਲੇ ਆ, ਉਹ ਕਹਿ ਰਹੇ ਆ ਨਹੀਂ ਆ। ਜਿਹੜੇ ਉਹ ਸਭ ਤੋਂ ਜਿਨ੍ਹਾਂ ਨੂੰ ਤਕਲੀਫ ਹੈ ਉਹ ਬੰਦੇ ਕਹਿ ਰਹੇ ਆ ਵੀ ਨਾ ਤੋੜੋ ਅਜੇ। ਅਸੀਂ ਪੁੱਛਿਆ ਉਹਨਾਂ ਨੂੰ ਵੀ ਤੋੜ ਦਈਏ ਤੇ ਕਹਿੰਦੇ ਨਾ ਅਜੇ ਤੋੜੋ, ਮੈਂ ਤੁਹਾਨੂੰ ਬੰਦੇ ਮੂੰਹ ਤੇ ਕਰਾ ਦੂੰਗਾ। ਸੋ ਇਹ ਇੱਕ ਬੰਦੇ ਦੀ ਪੈਲੀ ਪੁਲੀ ਬਚਾਉਣ ਲਈ ਉੱਥੇ ਮੈਨੂੰ ਪਤਾ ਲੱਗਾ ਕਿ ਉਹ ਇਹ ਜਿਹੜਾ ਸਾਰਾ ਕੰਮ ਜਿਹੜਾ ਕੀਤਾ, ਦੂਸਰਾ ਆਪਣੀ ਲੀਡਰੀ ਚਮਕਾਉਣ ਲਈ।
ਐਮਐਲਏ ਰਾਣਾ ਇੰਦਰ ਪ੍ਰਤਾਪ ਇਹ ਕਹਿੰਦੇ ਉਹ ਕਿਸਾਨ ਦੇ ਪੁੱਤਰ ਨੇ, ਉਹਨਾਂ ਨੂੰ ਪਤਾ ਕਿ ਜ਼ਮੀਨਾਂ ਨੂੰ ਕਿੱਦਾਂ ਬਚਾਉਣਾ। ਤੁਹਾਡੇ ਬਾਰੇ ਕਹਿੰਦੇ ਤੁਸੀਂ ਤੇ ਪੁਲਿਸ 'ਚ ਰਹੇ ਹੋ, ਡੰਡਾ ਚਲਾਇਆ ਤੇ ਇੱਥੇ ਵੀ ਡੰਡਾ ਚਲਾਉਣ ਆਏ ਸੀ।
ਜਿਸ ਪੁਲਿਸ ਅਫਸਰ ਨੇ ਡੰਡਾ ਚਲਾਇਆ ਉਹਨੇ 34 ਸਟੇਡੀਅਮ ਤੇ ਗਰਾਊਂਡਾਂ ਬਣਾਈਆਂ ਨੇ।
ਤੁਹਾਡੇ ਹੀ ਚੈਨਲਾਂ ਦੇ ਉੱਤੇ ਅੱਜ ਤੱਕ ਉਹ ਪਲੇਅਰਾਂ ਦੀਆਂ ਇੰਟਰਵਿਊ ਆਉਂਦੀਆਂ ਤੇ ਉਹ ਇਹ ਕਹਿੰਦੇ ਨੇ ਵੀ ਸੱਜਣ ਸਿੰਘ ਚੀਮਾ ਨੇ ਸਾਨੂੰ ਇਸ ਪਾਸੇ ਲੈ ਕੇ ਆਇਆ। ਇੱਕ ਪਲੇਅਰ NBA 'ਚ ਚਲੇ ਗਿਆ। ਅੱਜ ਗਿੱਦੜਬਾਹਾ, ਮਲੋਟ, 34 ਜਗ੍ਹਾ ਦੇ ਉੱਤੇ ਗਰਾਊਂਡਾਂ ਜਿੱਥੋਂ ਪਲੇਅਰ ਨਿਕਲ ਕੇ ਆ ਰਹੇ ਨੇ। ਪਾਲਪ੍ਰੀਤ ਸਿੰਘ NBA 'ਚ ਗਿਆ, ਉਹ ਉੱਥੋਂ ਨਿਕਲਿਆ। ਇੱਧਰ ਗ੍ਰੇਟ ਖਲੀ ਮੈਂ ਲੈ ਕੇ ਆਇਆ। ਪਰਮਿੰਦਰ ਸਿੰਘ ਪੰਡਾਲ ਅੱਜ DCP Amritsar ਲੱਗਾ, ਉਹ ਬੰਦੇ ਨੂੰ ਮੈਂ ਲਿਆ ਕੇ ਉਹਨੂੰ ਸਟਾਰ ਬਣਾਇਆ, ਅਰਜਨਾ ਅਵਾਰਡ ਉਹਨੂੰ ਮਿਲਿਆ। ਅੱਜ ਉਹ ਇਸ ਜਗ੍ਹਾ ਦੇ ਉੱਤੇ ਪਹੁੰਚਿਆ, DCP ਬਣਿਆ, ਇੰਡੀਆ ਦਾ ਕਪਤਾਨ ਰਿਹਾ। ਡੰਡਾ ਚਲਾਉਣ ਵਾਲੇ ਬੰਦੇ ਨੇ ਸਾਰੀ ਉਮਰ ਇਹੋ ਕੰਮ ਕੀਤੇ ਨੇ। ਨਸ਼ਿਆਂ ਦੇ ਖਿਲਾਫ ਮੈਂ ਲੜਿਆ ਵਾਂ। ਡੰਡਾ ਚਲਾਉਣ ਵਾਲੇ ਤੇ ਉਹ ਦੱਸ ਦੇਣਗੇ, ਮਨਦੀਪ ਧਰਦਿਓ ਨੂੰ ਪੁੱਛੋ ਵੀ ਡੰਡਾ ਚਲਾਉਣ ਵਾਲੇ ਕੌਣ ਨੇ। ਜਿਹੜਾ ਵਾਤਾਵਰਨ ਬਚਾਉਣ ਲਈ, ਪਾਣੀ ਬਚਾਉਣ ਲਈ ਲੜਾਈ ਕਰ ਰਿਹਾ ਤੇ ਉਹਦੇ ਨਾਲ ਜੋ ਹਾਲਤ ਕੀਤੀ ਹੈ, ਉਹਨੂੰ ਮਨਦੀਪ ਧਰਦਿਓ ਵਾਲਿਆਂ ਨੂੰ ਜਾ ਕੇ ਪੁੱਛੋ ਵੀ ਡੰਡਾ ਚਲਾਉਣ ਵਾਲਾ ਕੌਣ ਹੈ ਤੇ ਲੋਕਾਂ ਦੇ ਭਲੇ ਕਰਨ ਵਾਲਾ ਕੌਣ ਹੈ।
ਜਿਹਦਾ ਆਪਾਂ ਗੱਲ ਕਰ ਰਹੇ ਹਾਂ ਜੀ ਸਿਆਸਤ ਦੀ, ਉਹ ਤੁਹਾਡੇ ਤੇ ਕਹਿ ਤਾ, ਤੁਸੀਂ ਉਹਨਾਂ ਦੇ ਕਹੀ ਜਾਂਦੇ ਹੋ। ਤੁਹਾਨੂੰ ਲੱਗਦਾ ਨਹੀਂ ਕਿ ਜਿਹੜੇ ਇੱਥੇ ਲੋਕ ਨੇ ਇਹਨਾਂ ਦੀਆਂ ਬੜੀਆਂ ਲੋੜਾਂ ਨੇ? ਜਿਹੜਾ ਪਾਣੀ ਆ ਰਿਹਾ ਲੁਧਿਆਣੇ ਤੋਂ, ਜ਼ਹਿਰੀਲਾ ਪਾਣੀ ਆ ਰਿਹਾ, ਉਹ ਬੋਰਾਂ ਦੇ ਵਿੱਚ ਪੈ ਰਿਹਾ, ਚਮੜੀ ਰੋਗ ਲੋਕਾਂ ਨੂੰ ਲੱਗਣੇ, ਸਿਰਫ ਇੱਕ ਦੂਜੇ ਦੇ ਉੱਪਰ ਬਿਆਨਬਾਜ਼ੀ ਦੇ ਨਾਲ ਚੱਲ ਜੂਗਾ ਕੰਮ ਸਾਰਾ?
ਬਿਲਕੁਲ ਨਹੀਂ। ਇਹਨਾਂ ਦੇ ਫਾਦਰ ਸਿੰਚਾਈ ਮੰਤਰੀ ਹੁੰਦਿਆਂ ਹੋਇਆਂ ਵੀ ਕੱਖ ਨਹੀਂ ਕੀਤਾ, ਇਹਨਾਂ ਦੀਆਂ ਸਰਕਾਰਾਂ ਨੇ ਕੱਖ ਨਹੀਂ ਕੀਤਾ ਹੜ੍ਹ ਰੋਕਣ ਲਈ। ਹੜ੍ਹਾਂ ਦਾ ਜਿਹੜਾ ਦਰਿਆਵਾਂ ਦਾ ਹੁਲੀਆ ਵਿਗਾੜਨ ਦੇ ਜ਼ਿੰਮੇਵਾਰ ਇਹ ਨੇ ਜਿਹੜੇ ਜਿਨ੍ਹਾਂ ਤੇ ਇਹਨਾਂ ਦੇ ਲੀਡਰਾਂ ਨੇ ਇਲੀਗਲ ਮਾਈਨਿੰਗ ਦੇ ਜਿਹੜੇ, ਸੁਣ ਲਓ ਜਰਾ ਇੱਕ ਮਿੰਟ, ਹੁਣ ਮਾਈਨਿੰਗ ਦੇ ਇਲਜ਼ਾਮ ਲਾਏ ਆ, ਸਾਰੇ ਦਰਿਆਵਾਂ ਦਾ ਹੁਲੀਆ ਵਿਗਾੜ ਦਿੱਤਾ ਮਾਈਨਿੰਗ ਕਰਦਿਆਂ ਕਰਦਿਆਂ। ਅੱਜ ਜਿਹੜੇ ਸਾਰੇ ਦਰਿਆ ਨੇ 15-15 ਫੁੱਟ ਜਿਹੜੇ ਸੈਂਟਰ 'ਚੋਂ ਉੱਚੇ ਨੇ, ਸਾਈਡਾਂ ਤੋਂ ਨੀਵੇਂ ਨੇ, ਬੰਨਾਂ ਦੇ ਉੱਤੇ ਨਾਲ ਪਾਣੀ ਵਗ ਕੇ ਬੰਨ ਜਿਹੜੇ ਨੇ ਉਹ ਟੁੱਟ ਰਹੇ ਨੇ। ਇਹ ਜਿਹੜਾ ਇਹਨਾਂ ਨੇ ਇਹ ਕੰਮ ਕੀਤਾ, ਇੱਕ ਸਾਲ ਹੋਇਆ ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ, ਜ਼ਿੰਮੇਵਾਰੀ ਨਾਲ ਇਹਨੂੰ ਰਿਕਾਰਡ ਕਰ ਲਓ, ਜਿਸ ਦਿਨ ਇਸ ਸੀਜ਼ਨ ਤੋਂ ਬਾਅਦ ਇੱਕ ਸਾਲ ਚ ਹੜ੍ਹ ਆ ਗਿਆ, ਨਹੀਂ ਇੰਤਜ਼ਾਮ ਹੋਏ, ਅਗਰ ਇਸ ਧਰਤੀ ਤੇ ਦੁਬਾਰਾ ਹੜ੍ਹ ਆਏ ਤੇ ਸੱਜਣ ਸਿੰਘ ਲੋਕਾਂ ਨੂੰ ਮੂੰਹ ਨਹੀਂ ਦਿਖਾਊਗਾ, ਇੱਥੋਂ ਚਲੇ ਜਾਊਗਾ, ਛੱਡ ਕੇ ਚੱਲੂਗਾ।
ਸਵਾ ਸਾਲ ਹੋ ਗਿਆ ਤੁਹਾਡੀ ਸਰਕਾਰ ਨੂੰ। ਸਰਕਾਰ ਨੂੰ ਪਤਾ ਜੀ ਬਰਸਾਤ ਦਾ ਮੌਸਮ ਆਉਂਦਾ, ਸਰਕਾਰ ਨੂੰ ਪਤਾ ਪਿੱਛੋਂ ਪਾਣੀ ਆ ਰਿਹਾ, ਤੇ ਸਵਾ ਸਾਲ ਦੇ ਵਿੱਚ ਸਰਕਾਰ ਕੁਛ ਨਹੀਂ ਕਰ ਸਕੀ। ਹੁਣ ਤੁਸੀਂ ਫਿਰ ਸਰਕਾਰ ਦੇ ਉੱਪਰ ਗੱਲ ਸਿੱਟ ਰਹੇ ਹੋ।
ਪ੍ਰੋਜੈਕਟ ਜਿਹੜੇ ਨੇ ਬਹੁਤ ਵੱਡੇ ਪ੍ਰੋਜੈਕਟ ਨੇ, ਛੋਟੇ ਪ੍ਰੋਜੈਕਟ ਨਹੀਂ ਹੈ। ਇਹਨਾਂ ਨੇ ਜਿਹੜਾ ਜੋ ਅੱਜ ਮਾਈਨਿੰਗ ਜਿਹੜੀ ਹੈ ਬੰਦ ਕੀਤੀ ਹੈ ਇੱਥੋਂ ਇਸ ਸਾਈਡ ਦੇ ਉੱਤੋਂ, ਨਹੀਂ ਤੇ ਇਹਨਾਂ ਤੇ ਧੜਾ ਧੜ ਚੱਕ ਚੱਕ ਕੇ ਟਰਾਲੀਆਂ ਟਰੱਕ ਚੱਕ ਚੱਕ ਕੇ ਤੇ ਫਿਰ ਹੋਰ ਉਹਦਾ ਹੁਲੀਆ ਵਿਗਾੜ ਦੇਣਾ ਸੀਗਾ। ਇਹ ਆ ਗਿਆ ਪਾਣੀ ਔਰ ਇੰਨਾ ਕਦੇ ਪਾਣੀ ਆਇਆ ਨਹੀਂ, ਟੁੱਟ ਗਿਆ। ਇਹ ਦੇਖੋ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਹੁਣਾਂ ਨੇ ਪਿੱਛੇ ਜਿਹੜਾ ਬੰਨ ਟੁੱਟਿਆ ਸੀ ਪਿਛਲੇ ਸਾਲ, ਉਹਨੂੰ ਬਹੁਤ ਮਜ਼ਬੂਤੀ ਨਾਲ ਬੰਨਿਆ ਸੀ। ਚਲੋ ਟੁੱਟ ਗਿਆ ਪਾਣੀ ਵੱਧ ਆਉਣ ਕਰਕੇ, ਕੁਛ ਕੁਦਰਤ ਦੀ ਕਰੋਪੀ ਹੋਈ, ਪਰ ਉਸ ਤੋਂ ਬਾਅਦ ਮੈਂ CM ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ, ਸਾਰਿਆਂ ਦੇ ਧਿਆਨ ਦੇ ਵਿੱਚ ਲੈ ਕੇ ਆ ਰਿਹਾ ਕਿ ਇਸ ਇਲਾਕੇ ਨੂੰ ਬਚਾਓ, ਨਹੀਂ ਤੇ ਇਹ ਜਿਹੜਾ ਹਰ ਦੂਜੇ ਤੀਜੇ ਸਾਲ, ਚੌਥੇ ਸਾਲ ਜਾਂ ਪੰਜਵੇਂ ਸਾਲ ਇਹਨਾਂ ਨੂੰ ਇਹ ਮਾਰ ਝੱਲਣੀ ਪੈਂਦੀ ਹੈ। ਔਰ ਮੈਂ ਤੁਹਾਨੂੰ ਜਿਹੜਾ ਫਿਰ ਗੱਲ ਕਹਿ ਰਿਹਾ ਵੀ ਜੇ ਮੇਰੀ ਗੱਲ ਨਾ ਮੰਨੀ ਗਈ ਤੇ ਮੈਂ ਇਹਨਾਂ ਲੋਕਾਂ ਦੇ ਵਿਚਰੂੰਗਾ ਨਹੀਂ, ਇਹ ਤੁਹਾਨੂੰ ਮੈਂ ਦੱਸਦਾ।
ਲੀਡਰ ਤਾਂ ਵਾਅਦੇ ਕਰਦੇ ਹੁੰਦੇ ਆ ਜੀ, ਹਰੇਕ ਵਾਰ ਹੁੰਦੇ, ਉਸ ਤੋਂ ਬਾਅਦ ਭੁੱਲ ਜਾਂਦੇ ਆ।
ਗੱਲ ਤੇ ਇਹ, ਸੱਜਣ ਸਿੰਘ ਲੀਡਰ ਨਹੀਂ ਹੈ। ਸੱਜਣ ਸਿੰਘ ਇੱਕ ਸਮਾਜ ਸੇਵੀ, ਪੁਲਿਸ ਅਫਸਰ ਹੁੰਦਿਆਂ ਹੋਇਆਂ ਵੀ ਸਮਾਜ ਸੇਵੀ ਸੀਗਾ, ਤੇ ਇਸ ਕਰਕੇ ਸੱਜਣ ਸਿੰਘ ਲੀਡਰ ਨਹੀਂ ਹੈ। ਸੱਜਣ ਸਿੰਘ ਜੋ ਕਹਿੰਦਾ ਉਹ ਕਰਦਾ।
ਰਾਜਨੀਤੀ ਵਿੱਚ ਤਾਂ ਹੋ।
ਰਾਜਨੀਤੀ 'ਚ ਹੁਣ ਹੈਗਾ, ਰਾਜਨੀਤੀ ਦਾ ਹੁਲੀਆ ਬਦਲਣ ਲਈ ਆਇਆ। ਸਾਡੇ ਸਾਰੇ ਜਿਹੜੇ ਰਾਜਨੀਤੀ 'ਚ ਪਹਿਲਾਂ ਸੀਗੇ, ਸਾਡੇ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਰਾਜਨੀਤੀ 'ਚ ਸੀਗੇ। ਇਹਨਾਂ ਨੇ ਰਾਜਨੀਤੀ ਦੀ ਦਿਸ਼ਾ ਹੀ ਬਦਲ ਦਿੱਤੀ ਹੈ। ਇਹ ਜਿਹੜੇ ਵੱਡੇ ਲੋਕਾਂ ਨੇ ਕਬਜ਼ਾ ਕੀਤਾ ਸੀ ਰਾਜਨੀਤੀ ਦੇ ਉੱਤੇ, ਉਹ ਸਾਰੇ ਅੱਜ ਕਿਉਂ ਭੱਜੇ ਫਿਰਦੇ ਨੇ, ਤੜਫਦੇ ਫਿਰਦੇ ਆ? ਇਹ ਸਾਡੇ ਤੇ ਸਾਰੇ ਨਵੇਂ ਨੇ। ਤੇ ਕੀ ਤੁਹਾਨੂੰ ਲੱਗਦਾ ਨਹੀਂ ਕਿ ਪੰਜਾਬ ਦੇ ਵਿੱਚ ਜਿਹੜੀ ਹੈ ਇੱਕ ਲੀਹਾਂ ਤੇ ਆ ਰਿਹਾ ਪੰਜਾਬ ਜਿਹੜਾ?
ਅੱਛਾ ਚੀਮਾ ਸਾਹਿਬ, ਮੈਨੂੰ ਇਹ ਦੱਸਿਓ, ਪਿਛਲੇ ਦਿਨੀ ਸੀਐਮ ਭਗਵੰਤ ਮਾਨ ਲੋਹੀਆਂ ਮਡਾਲਾ ਚ ਆਉਂਦੇ, 2 ਕਿਲੋਮੀਟਰ ਇੱਧਰਲੀ ਸਾਈਡ ਤੇ ਸੁਲਤਾਨਪੁਰ ਲੋਧੀ, ਸੁਲਤਾਨਪੁਰ ਦੇ ਇੰਨੇ ਪਿੰਡ ਪ੍ਰਭਾਵਿਤ ਹੋਏ, ਪਾਣੀ ਉਹਨਾਂ ਦੇ ਕੋਠਿਆਂ ਤੱਕ ਪਹੁੰਚ ਗਿਆ, ਤੇ ਤੁਹਾਨੂੰ ਲੱਗਦਾ ਹੈ ਕਿ ਸੀਐਮ ਸਾਹਿਬ ਇੱਥੇ ਗੇੜਾ ਮਾਰ ਜਾਂਦੇ, ਜਿਹੜੇ ਇੱਥੋਂ ਦਾ ਪ੍ਰਸ਼ਾਸਨ ਸੀ ਉਹ ਵੀ ਥੋੜ੍ਹਾ ਐਕਟਿਵ ਹੋ ਜਾਂਦਾ, ਥੋੜ੍ਹਾ ਦੇ ਕੰਨ ਖੜ੍ਹੇ ਹੋ ਜਾਂਦੇ?
ਨੰਬਰ 1 ਤੇ ਪ੍ਰਸ਼ਾਸਨ ਪਹਿਲਾਂ ਹੀ ਐਕਟਿਵ ਹੈ। ਦੂਸਰੀ ਗੱਲ, ਜਿਹੜਾ ਉਹ ਬੰਨ੍ਹ ਟੁੱਟਿਆ, ਉਹ ਸੁਲਤਾਨਪੁਰ ਨੂੰ ਨੁਕਸਾਨ, ਉਹਨਾਂ ਦੇ ਤੇ ਬੜੇ ਥੋੜ੍ਹੇ ਪਿੰਡ ਨੇ ਜਿਨ੍ਹਾਂ ਨੂੰ ਨੁਕਸਾਨ ਹੈ, ਸਾਡੇ ਪਿੰਡਾਂ ਨੂੰ ਜ਼ਿਆਦਾ ਨੁਕਸਾਨ ਹੈ, ਤੇ ਉਹ ਸੁਲਤਾਨਪੁਰ ਕਰਕੇ ਹੀ ਆਏ ਆ। ਤੇ ਜੇ 2 ਕਿਲੋਮੀਟਰ ਇੱਧਰ ਵੀ ਆ ਜਾਂਦੇ ਸਾਰੇ, ਉੱਥੇ ਉਹਨਾਂ ਨੂੰ ਪਤਾ ਦੇਖੇ ਨੇ, ਉਹਨਾਂ ਨੇ ਪਿੰਡ ਦੇਖੇ ਨੇ, ਉਹਦੇ ਨਾਲ ਉਹਦੇ ਵਿੱਚ ਬੇੜੀ 'ਚ ਚੱਲ ਕੇ ਕਾਰਵਾਈ ਜੀ ਪਾ ਲੈਂਦੇ ਤਾਂ ਕੋਈ ਗੱਲ ਜਿਹੜੀ ਮੇਰੇ ਖਿਆਲ 'ਚ ਤਾਂ ਨਹੀਂ ਹੈ। ਪਰ ਉਹਨਾਂ ਨੇ ਦੇਖਿਆ ਕਿ ਬੰਨ੍ਹ ਕਿੱਥੋਂ ਮਜ਼ਬੂਤ ਕਰਨ ਦੀ ਲੋੜ ਹੈ, ਇਸ ਏਰੀਏ ਨੂੰ ਕਿਹੜੀ ਚੀਜ਼ ਮਾਰ ਰਹੀ ਹੈ, ਉਹ ਦੇਖਣ ਵਾਲੀ ਚੀਜ਼ ਸੀ, ਉਹ ਉਹਨਾਂ ਨੇ ਦੇਖੀ ਹੈ।
ਕੀ ਤੁਸੀਂ ਹੁਣ ਲੋਕਾਂ 'ਚ ਵਿਚਰਦੇ ਹੋ, ਪਾਣੀ ਹੁਣ ਲੱਥ ਰਿਹਾ, ਨੀਚੇ ਜਾ ਰਿਹਾ, ਹੁਣ ਲੋਕਾਂ ਨੂੰ ਅਸਲੀ ਜਿਹੜੀਆਂ ਪ੍ਰੋਬਲਮ ਹੁਣ ਆਉਣੀ ਆ, ਲੋਕਾਂ 'ਚ ਮੈਂ ਵੀ ਗਿਆ, ਲੋਕ ਕਹਿੰਦੇ ਜੀ ਕਿ ਪ੍ਰਸ਼ਾਸਨ ਬੰਨਾਂ ਦੇ ਉੱਪਰ ਟੂੰ ਟੂੰ ਕਰਕੇ ਲੰਘ ਜਾਂਦਾ, ਅਸਲੀ ਮਦਦ ਨਹੀਂ ਪਹੁੰਚਦੀ। ਕੀ ਤੁਹਾਨੂੰ ਲੱਗਦਾ ਜਿਹੜੀ ਹੁਣ ਸਮੱਸਿਆ ਨਹੀਂ ਉਹਦਾ ਹੱਲ ਤੁਸੀਂ ਕਰ ਪਾਓਗੇ?
ਮੈਨੂੰ ਦੱਸੋ ਜੀ, ਕਿਹੜੇ ਪਿੰਡ ਦੇ ਵਿੱਚ ਜਿਹੜੀ ਹਰ ਪੋਸੀਬਲ ਮਦਦ ਨਹੀਂ ਕੀਤੀ? ਮੈਨੂੰ ਇੱਕ ਪਿੰਡ ਦੱਸ ਦਿਓ, ਕਿਹੜੇ ਬੰਦੇ ਨੇ ਕਿਹਾ,
ਮੇਰੇ ਕੋਲ ਬਹੁਤ ਬਾਈਟਾਂ ਨੇ ਜੀ, ਬਹੁਤ ਲੋਕ ਕਹਿ ਰਹੇ ਆ,
ਕੀ ਕਹਿ ਰਹੇ ਨੇ, ਕੀ ਕਿਹੜੀ ਚੀਜ਼ ਦੀ ਦਿੱਕਤ ਹੈ, ਸਾਨੂੰ ਦੱਸੋ। ਅਸੀਂ ਤੇ
ਉਹ ਕਹਿੰਦੇ ਕਿ ਬੰਨਾਂ ਦੇ ਉੱਪਰ ਹੀ ਨਿਕਲ ਜਾਂਦੇ ਆ, ਬੰਨਾਂ ਦੇ ਉੱਪਰ ਨਿਕਲ ਜਾਂਦੇ ਆ, ਘਰਾਂ ਦੇ ਵਿੱਚ ਸਮਾਨ ਨਹੀਂ ਪਹੁੰਚਦਾ। ਜਿਵੇਂ ਉਹ 2019 ਦੇ ਵਿੱਚ ਵੀ ਕਹਿੰਦੇ ਸੀ ਨਾ ਕਿ ਗੰਢੇ ਅਸੀਂ ਪਹੁੰਚਾ ਤੇ, ਪਾਣੀ ਪਹੁੰਚਾ ਤਾ, ਸਭ ਕੁਛ, ਉਹ ਕਹਿੰਦੇ ਪ੍ਰਸ਼ਾਸਨ ਹੁਣ ਵੀ ਇੱਦਾਂ ਹੀ ਆ।
ਦੇਖੋ, ਮੇਰੇ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਇੰਨਾ ਕੁ ਰਾਸ਼ਨ ਤੇ ਇੰਨਾ ਸਮਾਨ ਆ ਰਿਹਾ। ਵੈਸੇ ਤੇ ਮੈਂ ਦੱਸਦਾ ਵੀ ਜਿਹੜੀਆਂ ਸਮਾਜਿਕ ਜਥੇਬੰਦੀਆਂ ਨੇ ਉਹ ਸਾਰੀਆਂ ਬਹੁਤ ਜ਼ਿਆਦਾ ਪਿੰਡਾਂ ਵਾਲੇ ਲੋਕ ਲੈ ਕੇ ਆ ਰਹੇ ਨੇ, ਆ ਰਹੇ ਨੇ।
ਲੋਕ ਤਾਂ ਕਰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅਸੀਂ ਵੀ ਗਏ ਹਾਂ, ਅਸੀਂ ਵੀ ਜਿਹੜੇ ਨੇ ਰੋਜ਼ ਗੇੜਾ ਮਾਰਦੇ ਹਾਂ ਤਕਰੀਬਨ, ਪਰ ਲੋਕ ਜਿਹੜੇ ਅੱਜ ਮਨਾ ਤੁਹਾਡੇ ਸਾਹਮਣੇ ਹੀ ਹੁਣ ਕਹਿ ਰਹੇ ਸੀ ਵੀ ਤੁਸੀਂ ਨਾ ਉਹ ਲੈ ਕੇ ਸਮਾਨ ਬਹੁਤ ਹੈ।
ਬਾਅਦ ਦੇ ਵਿੱਚ ਜਿਹੜਾ ਚੀਜ਼ ਦੀ ਲੋੜ ਹੈ, ਅਸੀਂ ਹੁਣ ਉੱਧਰ ਜ਼ਿਆਦਾ ਧਿਆਨ ਦੇ ਰਹੇ ਹਾਂ। ਬਾਅਦ 'ਚ ਪੱਠਿਆਂ ਦੀ ਲੋੜ ਪੈਣੀ ਹੈ, ਪਨੀਰੀ ਦੀ ਲੋੜ ਪੈਣੀ ਹੈ। ਪਨੀਰੀ ਅਸੀਂ ਵਾਧੂ ਕਰ ਦਿੱਤੀ ਹੈ ਬੀਜ ਕੇ। ਤੁਸੀਂ ਆਹ ਦੇਖਿਆ ਹੋਣਾ, ਨਿਊਜ਼ ਵੀ ਆਈ ਸੀਗੀ ਕਿ ਅਸੀਂ ਪਨੀਰੀ ਬੀਜਣੀ ਸ਼ੁਰੂ ਕਰ ਦਿੱਤੀ ਹੈ। ਸਾਡੇ ਵਲੰਟੀਅਰ ਨੇ ਪਨੀਰੀ ਬੀਜਣੀ ਸ਼ੁਰੂ ਕਰ ਦਿੱਤੀ ਹੈ। ਡੀਸੀ ਸਾਹਿਬ ਨੂੰ ਕਿਹਾ ਕਿ ਤੁਸੀਂ ਜਿਹੜੇ ਚੀਫ ਐਗਰੀਕਲਚਰ ਆਫੀਸਰ ਹੈ ਉਹਨੂੰ ਕਹੋ ਕਿ ਮੈਕਸੀਮਮ ਬੀਜ ਦਾ ਇੰਤਜ਼ਾਮ ਕਰਕੇ ਪਨੀਰੀ ਬੀਜ ਚੁੱਕੇ ਹਾਂ ਅਸੀਂ। ਉਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਹੁਣ ਲੋੜ ਹੈ ਕਿ ਜਿਹੜੇ ਬਾਅਦ 'ਚ ਪੱਠਿਆਂ ਦੀ ਦਿੱਕਤ ਆਊਗੀ, ਚਾਰੇ ਦੀ ਦਿੱਕਤ ਆਊਗੀ, ਉਹਨਾਂ ਚੀਜ਼ਾਂ ਵੱਲ ਜ਼ਿਆਦਾ। ਫਿਰ ਘਰ ਜਿਹੜੇ ਢੱਠ ਗਏ ਨੇ ਉਹਨਾਂ ਨੂੰ ਕਿੱਦਾਂ ਬਣਾਉਣਾ, ਹੋਰ ਨੁਕਸਾਨ ਜਿਹੜਾ ਉਹਦੀ ਪੂਰਤੀ ਕਿੱਦਾਂ ਕਰਨੀ ਹੈ, ਸੜਕਾਂ ਕਿੱਦਾਂ ਬਣਾਉਣੀਆਂ ਨੇ, ਸੜਕਾਂ ਦੇ ਥੱਲੇ ਪੁਲੀਆਂ ਪਾਉਣੀਆਂ ਤਾਂ ਕਿ ਲੋਕੀ ਜਿਹੜੇ ਨੇ ਨਜਾਇਜ਼ ਬੰਦ ਕੀਤੀਆਂ ਨੇ ਪੁਲੀਆਂ, ਉਹਦੇ ਕਰਕੇ ਵੀ ਨੁਕਸਾਨ ਹੋਇਆ। ਇਹ ਸਾਰੀਆਂ ਗੱਲਾਂ ਵੱਲ ਜਿਹੜੀਆਂ ਸਾਡੇ ਧਿਆਨ ਦੇ ਵਿੱਚ ਹੈ, ਅਸੀਂ ਇਹਨਾਂ ਗੱਲਾਂ ਵੱਲ ਧਿਆਨ ਦੇ।
ਚੀਮਾ ਸਾਹਿਬ, ਫਿਰੋਜ਼ਪੁਰ ਮਾਰਗ ਜਿਹੜਾ ਲੋਹੀਆਂ ਤੋਂ ਫਿਰੋਜ਼ਪੁਰ ਮਾਰਗ ਆ, ਉਹਦੇ ਵਿੱਚ ਪੁਲੀਆਂ ਜ਼ਿਆਦਾ ਨੇ। ਭਰੋਆਣਾ ਤੋਂ ਜਿਹੜਾ ਸ਼ਾਹ ਵਾਲਾ ਬੰਨ੍ਹ ਹੈ, ਇਹਦੇ ਵਿੱਚ ਪੁਲੀਆਂ ਘੱਟ ਨੇ, ਜਿਹਦਾ ਕਿ ਲਗਾਤਾਰ ਡਾਫ ਲੱਗਦੀ ਆ। ਹੁਣ ਬੰਨ੍ਹ ਟੁੱਟ ਗਿਆ, ਉਹਨੂੰ ਪੂਰਨ ਦੀ ਬਜਾਏ ਉੱਥੇ ਪੁਲ ਲੱਗ ਜਾਵੇ, ਗੇਟ ਲੱਗ ਜਾਵੇ, ਇਹ ਹੁਣ ਤੁਹਾਡੀ ਸਰਕਾਰ ਕਰੇਗੀ ਜਾਂ ਰਾਣਾ ਆਪਣੇ ਖਰਚੇ 'ਤੇ ਕਰ ਲਵੇ?
ਦੇਖੋ, ਰਾਣਾ ਸਾਹਿਬ ਤੇ ਬਹੁਤ ਕੁਝ ਕਰ ਸਕਦੇ, ਪੈਸੇ ਵਾਲੇ ਬੰਦੇ ਆ, ਬਹੁਤ ਜ਼ਿਆਦਾ ਅਮੀਰ ਆ, ਤੇ ਇਸ ਕਰਕੇ ਉਹ ਵੀ ਕਰ ਰਹੇ ਆ, ਕਈ ਕੁਛ ਕਰ ਰਹੇ ਆ, ਪਰ ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਹੈ ਅਸੀਂ ਪੂਰੀ ਨਿਭਾਵਾਂਗੇ। ਸਾਨੂੰ ਕਿਸੇ ਦੀ ਮਦਦ ਦੀ ਲੋੜ ਨਹੀਂ, ਇਹਨਾਂ ਬੰਦਿਆਂ ਦੀ ਮਦਦ ਦੀ ਲੋੜ ਨਹੀਂ ਜਿਹੜੇ ਸਿਆਸਤ ਦੇ ਵਿੱਚ ਆਣ ਕੇ ਇਸ ਤਰ੍ਹਾਂ ਦੇ ਸ਼ੋਸ਼ੇ ਜਿਹੇ ਕਰਕੇ ਉਦੋਂ ਬਾਅਦ ਸਾਰਾ ਕੁਛ ਹੀ ਕਰਦੇ ਆ, ਤੇ ਉੱਦਾਂ ਦੀ ਲੋੜ ਨਹੀਂ ਸਾਨੂੰ।
ਜਿੱਥੇ ਬੰਨ੍ਹ ਟੁੱਟਿਆ ਇੱਥੇ ਹੁਣ ਪੁਲੀ ਬਣਾਉਣ ਦੀ ਕੋਸ਼ਿਸ਼ ਹੋਏਗੀ, ਗੇਟ ਬਣਾਉਣ ਦੀ ਕੋਸ਼ਿਸ਼ ਹੋਏਗੀ ਜਾਂ ਬੰਨ੍ਹ ਪੂਰਿਆ ਜਾਏਗਾ?
ਬਿਲਕੁਲ ਜੀ, ਇਹ ਬੰਨ੍ਹ ਪੂਰ ਵੀ ਦੇਣ, ਅਸੀਂ ਵੀ ਇੰਤਜ਼ਾਮ ਕੀਤਾ। ਪੱਕਾ ਹੱਲ ਜਿਹੜਾ ਉਹ ਗੇਟ ਹੈ। ਇਹਨੇ ਸਿਰਫ ਇੱਕ ਗੇਟ ਦਾ ਕੰਮ ਕੀਤਾ ਇਸ ਬੰਨ੍ਹ ਨੇ, ਵੱਡੇ ਗੇਟ ਦਾ ਮੰਨ ਲਓ ਕੀਤਾ ਇਹਨੇ, ਜ਼ਰੂਰ ਮੈਂ ਮੰਨਦਾ ਕੀਤਾ। ਪੰਜ ਗੇਟ ਜਿਹੜੇ ਕੰਮ ਕਰਦੇ ਸੀ, ਛੇਵਾਂ ਗੇਟ ਇਹਨੇ ਖੋਲ੍ਹ ਦਿੱਤਾ। ਪੰਜ ਗੇਟ ਬੰਦ ਹੋ ਸਕਦੇ ਸੀ, ਉੱਧਰੋਂ ਪਾਣੀ ਜੇ ਵਾਪਸ ਆਉਂਦਾ ਤੇ ਪੰਜ ਗੇਟ ਬੰਦ ਹੋ ਸਕਦੇ ਸੀ, ਇਹ ਬੰਦ ਨਹੀਂ ਹੋਣਾ ਜੇ ਅਚਾਨਕ ਆ ਜਾਂਦਾ। ਹੁਣ ਠੀਕ ਹੈ, ਪਤਾ ਨਹੀਂ ਨਾ ਪਰਮਾਤਮਾ ਕਰੇ ਨਾ ਪਾਣੀ ਆਵੇ, ਤੇ ਇਹਨੂੰ ਆਹਿਸਤਾ ਆਹਿਸਤਾ ਅਸੀਂ ਵੀ ਆ ਬੋਰੇ ਭਰੇ ਨੇ, ਬੰਦ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਵੀ ਨਾਲ ਇੱਕ ਸੰਗਤ ਵਜੋਂ ਮਦਦ ਕਰਨ ਬਹੁਤ ਵਧੀਆ ਹੋਊਗਾ।
ਅੱਛਾ, ਇੱਕ ਸਵਾਲ ਇਹ ਵੀ ਸੀਗਾ, ਜਿੱਦਾਂ ਤੁਸੀਂ ਕਹਿੰਦੇ ਨਾ ਜੇ ਲੋਕਾਂ ਨੇ ਜੇ ਬੰਨ੍ਹ ਤੋੜਨ ਤੋਂ ਮਨਾ ਕੀਤਾ, ਤੁਸੀਂ ਪੁੱਛਿਆ ਸੀਗਾ ਕਿ ਬੰਨ੍ਹ ਤੋੜ ਦਈਏ, ਇਹਨਾਂ ਨੇ ਤੋੜਿਆ ਗੈਰ ਕਾਨੂੰਨੀ ਤੌਰ 'ਤੇ ਅਤੇ ਇਹਨਾਂ 'ਤੇ ਪਰਚਾ ਹੋ ਗਿਆ। ਅਗਰ ਤੁਸੀਂ ਤੋੜ ਦਿੰਦੇ ਫਿਰ ਕਾਨੂੰਨੀ ਹੋਣਾ ਸੀਗਾ। ਔਰ ਦੂਜੀ ਗੱਲ, ਅਗਰ ਉਹਨਾਂ ਨੂੰ ਪਰਚਾ ਮਿਲ ਗਿਆ ਤੋੜਨ ਦਾ, ਅਗਰ ਉਹ ਬੰਨ੍ਹ ਦੇ ਉੱਪਰ ਹੁਣ ਗੇਟ ਲਾਉਂਦੇ ਆ, ਕੀ ਤੁਸੀਂ ਉਹਨੂੰ ਕ੍ਰੈਡਿਟ ਦਿਓਗੇ ਉਹਨਾਂ ਨੂੰ ਅਤੇ ਜਾਂ ਤੁਹਾਡੀ ਸਰਕਾਰ ਬਣਾ ਦੇਗੀ ਉੱਥੇ ਪੁਲੀ 'ਤੇ ਗੇਟ?
ਦੇਖੋ, ਮੈਨੂੰ ਨਹੀਂ ਪਤਾ ਉਹ ਕੀ ਕਰ ਰਹੇ ਨੇ। ਤੁਸੀਂ ਜਿਹੜਾ ਬੰਨ੍ਹ ਤੋੜਨ ਦੀ ਗੱਲ ਕਰ ਰਹੇ ਹੋ, ਮੈਂ ਐਕਸਪਰਟ ਨਹੀਂ ਹਾਂ, ਇਹ ਜਿਹੜਾ ਨਹਿਰੀ ਮਹਿਕਮਾ, ਉਹ ਸਾਰੇ ਜਿਹੜੇ ਨੇ ਉਹ ਐਕਸਪਰਟ ਨੇ, ਐਡਮਿਨਿਸਟ੍ਰੇਸ਼ਨ ਨੂੰ ਸਾਰਾ ਪਤਾ ਹੁੰਦਾ। ਕੀ ਇੱਦਾਂ ਆਪਾਂ ਅਲਾਓ ਕਰ ਦਈਏ ਵੀ ਬੱਗੂ ਕੱਟੇ ਪਾਣੀ ਆ ਗਿਆ, ਉੱਥੇ ਲਾਗੇ ਜੇ ਪਾਣੀ ਆ ਗਿਆ, ਉੱਥੋਂ ਤੁਸੀਂ ਬੰਨ੍ਹ ਤੋੜ ਕੇ ਦੇਸਲਾਂ ਉੱਚਾ ਫੱਤੂ ਟਿੰਗਾ ਡੋਬ ਦਈਏ? ਇੱਦਾਂ ਅਲਾਓ ਕਰ ਦੋਗੇ ਵੀ ਜਿਹਦੀ ਕਿਤੇ ਪੈਲੀ ਮਰਦੀ ਹੋਵੇ, ਜਿੱਧਰ ਨੂੰ ਮਰਦੀ ਹੋਵੇ, ਦੂਜੇ ਪਾਸੇ ਤੁਸੀਂ ਤੋੜ ਦਿਓ? ਜੇ ਇਸ ਤਰ੍ਹਾਂ ਦਾ ਅਲਾਓ ਕਰ ਦਿੱਤਾ ਸਰਕਾਰ ਨੇ, ਮਹਿਕਮੇ ਨੇ, ਤੇ ਫਿਰ ਤੇ ਇੱਥੇ ਜਦੋਂ ਮਰਜ਼ੀ ਬੰਨ੍ਹ ਟੁੱਟ ਜਾਣਗੇ, ਜਦੋਂ ਮਰਜ਼ੀ ਮੁੜ ਕੇ ਬੰਨੇ ਕੋਈ ਨਾ ਬੰਨੇ। ਇਹ ਇਹੋ ਜਿਹੇ ਕੰਮ ਜਿਹੜੇ ਨੇ, ਤੁਸੀਂ ਆਪ ਸੋਚਦੇ ਹੋ ਵੀ ਇਹ ਜਾਇਜ਼ ਹੈ?
ਸਰ, ਮੇਰਾ ਸਵਾਲ ਵੀ ਇਹ ਸੀਗਾ, ਜੇ ਮੰਨ ਲਓ ਤੁਸੀਂ ਜਿਹੜਾ ਲੋਕਾਂ ਨੂੰ ਪੁੱਛਦੇ, ਜੇ ਤੁਹਾਡੇ ਵੱਲੋਂ ਇਹ ਕਾਰਵਾਈ ਕੀਤੀ ਜਾਂਦੀ ਫਿਰ ਉਹ ਕਾਨੂੰਨਨ ਹੋ ਜਾਂਦੀ?
ਮੈਂ ਬਿਲਕੁਲ ਨਹੀਂ ਕਰਨੀ, ਮੈਂ ਤੁਹਾਨੂੰ ਦੱਸ ਦਿੱਤਾ, ਮੈਂ ਬਿਲਕੁਲ ਨਹੀਂ ਕਰ ਰਿਹਾ, ਨਾ ਮੈਂ ਇੱਦਾਂ ਦਾ ਕੰਮ ਕਰੂੰਗਾ ਜ਼ਿੰਦਗੀ ਦੇ ਵਿੱਚ।
ਤੁਸੀਂ ਇੰਟਰਵਿਊ 'ਚ ਬੋਲੇ ਹੁਣੇ।
ਮੈਂ ਇਹ ਬੋਲ ਰਿਹਾ, ਨਹਿਰੀ ਮਹਿਕਮੇ ਨਾਲ ਐਡਮਿਨਿਸਟ੍ਰੇਸ਼ਨ ਨਾਲ ਤਾਲਮੇਲ ਕਰਕੇ ਸਲਾਹ ਹੋ ਰਹੀ ਸੀਗੀ, ਤੋੜਨਾ ਉਹਨਾਂ ਨੇ, ਉਹਨਾਂ ਨੂੰ ਜ਼ਿਆਦਾ ਪਤਾ ਹੈ। ਉਹਨਾਂ ਨੇ ਜਿਹੜੇ ਇੰਜੀਨੀਅਰ ਭਰਤੀ ਕੀਤੇ ਨੇ, ਆਫੀਸਰ ਭਰਤੀ ਕੀਤੇ, ਪਤਾ ਉਹਨਾਂ ਨੂੰ ਜ਼ਿਆਦਾ ਹੈ ਵੀ ਇਹਦਾ ਬੈਸਟ ਹੱਲ ਕੀ ਹੋ ਸਕਦਾ। ਆਪਣੇ ਇੰਡੀਵਿਜੂਅਲ ਜਿਹੜੇ ਨੇ, ਜੇ 10 ਬੰਦਿਆਂ ਨੂੰ ਨੁਕਸਾਨ ਹੁੰਦਾ, ਇਹੋ ਹੀ ਬੰਦੇ ਸੰਤ ਸੀਚੇਵਾਲ ਜੀ ਉਹ ਗੇਟ ਖੋਲ੍ਹਣ ਗਏ, ਰਾਈਫਲਾਂ ਲੈ ਕੇ ਅੱਗੇ ਬੈਠ ਗਏ ਔਰ ਸੰਤ ਸੀਚੇਵਾਲ ਜੀ ਵਾਪਸ ਗਏ ਸੀਗੇ, ਉਹ ਗੇਟ ਨਹੀਂ ਖੁਲਾ ਸਕੇ। ਔਰ ਇਹ ਉਹੋ ਹੀ ਕਹਿੰਦੇ ਆ, ਹੁਣ ਕਹਿੰਦੇ ਵੀ ਉਦੋਂ ਕਹਿੰਦੇ ਸੀ ਖੋਲ੍ਹਣ ਨਹੀਂ ਦੇਣੇ, ਹੁਣ ਕਹਿੰਦੇ ਜੀ ਖੋਲ੍ਹੋ ਤੁਸੀਂ, ਹੁਣ ਬੰਨ ਵੀ ਤੋੜ ਦਿਓ। ਇਹ ਪਬਲਿਕ ਦੀ ਜਿਹੜੀ ਹੈ ਹਰ ਗੱਲ ਨਹੀਂ ਮੰਨੀ ਜਾ ਸਕਦੀ। ਜੇ ਅੱਗੇ ਫਰਜ਼ ਕਰ ਲਓ ਵੀ 20-25 ਘਰਾਂ ਨੂੰ ਨੁਕਸਾਨ ਹੋ ਰਿਹਾ ਜਾਂ 20-25 ਬੰਦਿਆਂ ਦੇ ਫਸਲ ਦਾ ਨੁਕਸਾਨ ਹੋ ਰਿਹਾ ਤੇ ਉਧਰ 10 ਪਿੰਡ ਜਿਹੜੇ ਨੇ ਉਹਨਾਂ ਨੂੰ ਖਤਰਾ ਪੈਦਾ ਹੋ ਗਿਆ, ਤੇ ਉਹ ਜਾਇਜ਼ ਹੈ, ਉਹਨੂੰ ਉਹ 20-25 ਦਾ ਨੁਕਸਾਨ ਹੋ ਜਾਏ ਕੋਈ ਗੱਲ ਨਹੀਂ ਹੈ। ਉਹਦੇ ਵਿੱਚ ਹੀ ਨੇ 20-25 ਉਹੋ ਹੀ ਨੇ ਜਿਨ੍ਹਾਂ ਨੂੰ ਫਾਇਦਾ ਹੋਇਆ, ਬਾਕੀ ਕਿਸੇ ਨੂੰ ਕੋਈ ਜ਼ਿਆਦਾ ਫਾਇਦਾ ਨਹੀਂ।
ਚੀਮਾ ਜੀ, ਤੁਸੀਂ ਕਹਿ ਰਹੇ ਹੋ ਤੁਸੀਂ ਸਹੀ ਕਰ ਰਹੇ ਹੋ, ਰਾਣਾ ਇੰਦਰ ਪ੍ਰਤਾਪ ਕਹਿ ਰਹੇ ਨੇ ਉਹ ਸਹੀ ਕਰ ਰਹੇ ਨੇ, ਲੋਕ ਕਿੱਥੇ ਯਕੀਨ ਕਰ ਲੈਣ? ਤੁਸੀਂ ਵੀ ਇੱਥੋਂ ਲੀਡਰ ਹੋ, ਆਮ ਆਦਮੀ ਪਾਰਟੀ ਸਰਕਾਰ ਜਿਹੜੀ ਚੱਲ ਰਹੀ ਹੈ, ਤੇ ਰਾਣਾ ਹੁਣੀ ਵਿਧਾਇਕ ਨੇ, ਲੋਕ ਕਿੱਥੇ ਯਕੀਨ ਕਰਨ?
ਨੰਬਰ 1 ਤੇ ਤੁਸੀਂ ਮੈਨੂੰ ਦੱਸਿਆ ਸੀ ਵੀ ਵਿਧਾਇਕ ਸਾਹਿਬ ਤੇ ਚਲੋ ਹੈਗੇ ਨੇ, ਉਹ ਕਿੱਦਾਂ ਦੇ ਵਿਧਾਇਕ ਨੇ ਪਤਾ ਵੀ ਹੈ ਤੁਹਾਨੂੰ, ਸਾਰਾ ਕੁਝ ਪਤਾ ਹੈ ਲੋਕਾਂ ਨੂੰ। ਜੋ ਕਪੂਰਥਲੇ 'ਚ ਗੰਦ ਸੀ ਅੱਜ ਇੱਥੇ ਪੈਣਾ ਸ਼ੁਰੂ ਹੋ ਗਿਆ। ਵਿਧਾਇਕ ਕਿੱਦਾਂ ਦੇ ਨੇ, ਮੈਂ ਹੁਣ ਲੰਬੀ ਕਹਾਣੀ ਥੋੜ੍ਹੀ ਜਿਹੀ ਸੁਣਾਉਣ ਲੱਗਾ। ਮੈਂ ਜਦੋਂ ਖੇਡਦਾ ਸੀਗਾ, ਤਰੀਚੂਰ ਦੀ ਗੱਲ ਹੈ, ਉੱਥੇ ਲੋਕੀ ਟਿਕਟਾਂ ਲੈ ਕੇ ਮੈਚ ਦੇਖਦੇ ਹੁੰਦੇ ਆ। ਉੱਥੇ ਫਾਈਨਲ ਵਾਲੇ ਦਿਨ ਕੀ ਕਰਦੇ ਆ ਵੀ ਦੇਖਦੇ ਆ ਵੀ ਟੂਰਨਾਮੈਂਟ ਦਾ ਕੁੜੀਆਂ 'ਚ ਬੈਸਟ ਪਲੇਅਰ ਤੇ ਮੁੰਡਿਆਂ ਦੇ ਵਿੱਚ ਬੈਸਟ ਪਲੇਅਰ ਕੱਢਣਾ ਅਸੀਂ। ਆਹ ਲਓ ਟਿਕਟ ਦੇ ਨਾਲ ਇੱਕ ਪਰਚੀ ਹੈ ਤੇ ਇਹਨੂੰ ਪਰਚੀ ਇਸ ਡੱਬੇ 'ਚ ਪਾ ਦਿਓ ਨਾਂ ਲਿਖ ਕੇ ਵੀ ਕਿਹੜਾ ਬੈਸਟ ਪਲੇਅਰ ਕੱਢਣਾ। ਜਦੋਂ ਮੈਚ ਖਤਮ ਹੋਇਆ, ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਣ ਲੱਗੀ, ਮੇਰਾ ਡਿਕਲੇਅਰ ਹੋ ਗਿਆ ਸੱਜਣ ਸਿੰਘ ਟੂਰਨਾਮੈਂਟ ਦਾ ਬੈਸਟ ਪਲੇਅਰ। ਇੱਕ ਕੁੜੀ ਦਾ ਨਾਂ ਲਿਆ, ਕੁੜੀ ਉੱਠੇ ਨਾ, ਵੀ ਕੁੜੀ ਦਾ ਨਾਂ ਮੈਂ ਦੱਸਣਾ ਨਹੀਂ ਆ, ਬੰਬੇ ਤੋਂ ਸੀ ਉਹ ਕੁੜੀ, ਉਹਦਾ ਨਾਂ ਲੈ ਦਿੱਤਾ ਵੀ ਕੁੜੀਆਂ 'ਚ ਬੈਸਟ ਪਲੇਅਰ ਫਲਾਣੀ। ਉਹ ਕਹਿੰਦੇ ਨੇ ਵੀ ਆਓ ਜੀ, ਕੁੜੀ ਲੁੱਕਦੀ ਫਿਰੇ, ਕਿਉਂਕਿ ਉਹ ਇੱਕ ਮਿੰਟ ਵੀ ਟੂਰਨਾਮੈਂਟ 'ਚ ਖੇਡੀ ਨਹੀਂ ਸੀ, ਸਪੇਅਰਾਂ ਦੇ ਵਿੱਚ ਸੀਗੀ, ਉੱਥੇ ਬੈਠੀ ਸੀ। ਉਹ ਹੱਥ ਜੋੜੇ ਵੀ ਮੈਂ ਜਾਣਾ ਨਹੀਂ ਹੈ, ਅਤੇ ਉਹ ਕੁੜੀ ਜਿਹੜੀ ਉਹਦਾ ਨਾਂ ਲਈ ਜਾਣ, ਉਹਨੇ ਪਰ ਉੱਠੀ ਨਹੀਂ, ਉਹਨੇ ਪ੍ਰਾਈਜ਼ ਨਹੀਂ ਲਿਆ। ਕਿਉਂ? ਕਿਉਂਕਿ ਉਹਦੇ ਚਾਹੁਣ ਵਾਲਾ ਇੱਕ 3000 ਦੇ ਕਰੀਬ ਟਿਕਟਾਂ ਲੈ ਕੇ ਅਤੇ ਜਿਹੜੀ ਬੈਸਟ ਪਲੇਅਰ ਵਾਲੀ ਉਹ ਸਾਰੀਆਂ ਉਹਨੇ ਪਾਤੀਆਂ, ਟਿਕਟਾਂ ਖਰੀਦ ਕੇ, ਪੈਸੇ ਲਾ ਕੇ। ਉਹ ਜਿੱਤ ਜਿਹੜੀ ਬੈਸਟ ਪਲੇਅਰ ਦੀ ਜਿੱਤ ਸੀ ਨਾ, ਉਹ ਖਰੀਦੀ ਸੀਗੀ ਪੈਸੇ ਲਾ ਕੇ, ਅਤੇ ਬਾਕੀ ਤੁਸੀਂ ਸਮਝ ਗਏ ਹੋ ਵੀ ਇੱਥੇ ਜਿੱਤ ਜਿਹੜੀ ਉਹ ਕਿੱਦਾਂ ਦੀ ਹੈ। ਦੇਖੋ, ਜਿਹੜਾ ਯਕੀਨ ਕਰਨ ਵਾਲੀ ਇਹ ਗੱਲ ਕਹਿ ਰਹੇ ਨੇ, ਮੈਂ ਠੀਕ ਹੈ ਮੇਰੀ ਸਮਝ ਘੱਟ ਹੋ ਸਕਦੀ ਹੈ, ਪਰ ਮੈਂ ਆ ਜਾਓ ਇਹਨੂੰ ਵੀ ਕਹਿ ਆਪਾਂ ਵੀ ਨਿਆਣੇ ਲੈਂਦੇ ਹਾਂ ਅਤੇ ਇਹ ਵੀ ਸਾਰਾ ਪਰਿਵਾਰ ਲੈ ਕੇ ਬੇਰ ਸਾਹਿਬ ਆ ਜਾਣ। ਜਿਹਦੀ ਨੀਅਤ 'ਚ ਖੋਟ ਹੋਊਗੀ, ਸਹੁੰ ਖਾਂਦੇ ਹਾਂ, ਮੈਂ ਸਹੁੰ ਖਾਂਦਾ ਵੀ ਮੈਂ ਇਮਾਨਦਾਰੀ ਦੇ ਨਾਲ ਸੱਚੇ ਦਿਲੋਂ ਸਿਰਫ ਇੱਕ ਸੇਵਾ ਦੀ ਭਾਵਨਾ ਸਿਆਸਤ ਵਿੱਚ ਆਇਆ ਵਾਂ। ਇੱਕ ਪੈਸੇ ਦਾ ਜਿੱਦਣ ਇਲਜ਼ਾਮ ਲਾ ਦਿੱਤਾ, ਗੋਲੀ ਮਾਰ ਦਿਆ ਜੇ ਚੌਂਕ 'ਚ ਖੜ੍ਹੇ ਕਰਕੇ। ਅਤੇ ਇਹਨਾਂ ਨੂੰ ਕਹੋ ਆਜੋ ਸਹੁੰ ਖਾ ਜਾਣ ਸਾਰਾ ਪਰਿਵਾਰ ਲੈ ਕੇ ਵੀ ਅਸੀਂ ਸੇਵਾ ਕਰਾਂਗੇ, ਅਸੀਂ ਲਾਲਚ ਨਹੀਂ ਕਰਾਂਗੇ, ਅਤੇ ਜੋ ਪਿੱਛੇ ਕੀਤਾ ਚੱਲ ਉਹ ਵੀ ਗਲਤੀਆਂ ਮਾਫ ਹੋ ਜਾਣਗੀਆਂ। ਉਹ ਨਹੀਂ ਇਹਨਾਂ ਨੇ ਸਹੁੰ ਖਾਣੀ ਵੀ ਪਿੱਛੇ ਜੋ ਕੁਛ ਕੀਤਾ ਇਹਨਾਂ ਨੇ। ਸੋ ਇਸ ਕਰਕੇ ਯਕੀਨ ਜਿਹੜੇ ਆ ਉਹ ਲੋਕਾਂ ਨੇ ਕਰਨਾ ਹੁੰਦਾ, ਲੋਕ ਕਰ ਲੈਣ। ਜਿੱਦਾਂ ਦੀ ਜਿੱਤ ਹੋਈ ਹੈ ਉਹ ਸਾਰਿਆਂ ਨੂੰ ਪਤਾ ਜੀ ਇੱਥੇ।
ਖੈਰ ਚੀਮਾ ਸਾਹਿਬ, ਇੱਕ ਆਸ ਤੇ ਉਮੀਦ ਦੇ ਨਾਲ ਮੇਰਾ ਆਖਰੀ ਸਵਾਲ ਹੋਏਗਾ ਤੁਹਾਨੂੰ। 2019 ਦੇ ਵਿੱਚ ਹੜ੍ਹ ਆਇਆ, ਸਰਕਾਰਾਂ ਫੇਰ ਰਹੀਆਂ, 2023 'ਚ ਆਇਆ, ਤੁਸੀਂ ਜੋ ਮਰਜ਼ੀ ਦਾਅਵੇ ਕਰੋ। ਹੁਣ ਤੁਸੀਂ ਕਹਿ ਰਹੇ ਹੋ ਕਿ ਇਸ ਤੋਂ ਅੱਗੇ ਜੇ ਤੁਹਾਡੀ ਨਾ ਮੰਨੀ ਗਈ, ਦੁਬਾਰਾ ਇੱਥੇ ਹੜ੍ਹ ਆਉਂਦਾ ਹੈ ਤਾਂ ਤੁਸੀਂ ਸਿਆਸਤ ਤੋਂ ਬਾਹਰ ਚਲੇ ਜਾਓਗੇ। ਇਹਨਾਂ ਲੋਕਾਂ ਨੂੰ ਬਚਾਉਣ ਲਈ ਤੁਸੀਂ ਕੀ ਕੰਮ ਕਰੋਗੇ? ਇੱਕ ਉਮੀਦ ਔਰ ਆਸ ਦੇ ਨਾਲ ਮੇਰਾ ਸਵਾਲ ਹੋਏਗਾ ਇਹ।
ਦੇਖੋ, ਮੇਰਾ ਜਿਹੜਾ ਮੈਂ ਰਿਕੁਐਸਟ ਕਰਾਂਗਾ, ਸਤਲੁਜ ਦਰਿਆ ਵੀ ਅਤੇ ਇੱਧਰੋਂ ਵੀ ਬਿਆਸ ਵੀ, ਇਹਨੂੰ ਇੱਕ ਕਨਾਲ ਦਾ ਰੂਪ ਦਿੱਤਾ ਜਾਵੇ। ਤਕਰੀਬਨ ਇਹਨਾਂ ਕੋਲ ਐਕਸਪਰਟ ਨੇ ਕਿੰਨਾ ਕਿਊਸਿਕ ਪਾਣੀ ਆਉਂਦਾ, ਉਸ ਹਿਸਾਬ ਦੇ ਨਾਲ ਉਹਦੀ ਚੌੜਾਈ ਅਤੇ ਡੂੰਘਾਈ ਤੈਅ ਕਰਕੇ ਸਾਈਡਾਂ ਦੇ ਉੱਤੇ ਵੱਡਾ ਬੰਨ੍ਹ ਜਿਹੜਾ ਤਕਰੀਬਨ 100 ਫੁੱਟ ਦਾ, ਜਿਹ 'ਚ 4 ਲੇਨ ਸੜਕ ਬਣ ਜਾਏ, ਪੂਰੀ ਰੋਡ ਬਣਾਉਣ ਤੋਂ ਬਿਆਸ ਤੋਂ ਲੈ ਕੇ ਹਰੀਕੇ ਤੱਕ ਦੋਨਾਂ ਸਾਈਡਾਂ ਪੱਕੀਆਂ ਕਰਕੇ, ਔਰ ਉਸ ਤੋਂ ਬਾਅਦ ਹਰ ਸਾਲ ਉਹਦੀ ਸਫਾਈ ਹੋਵੇ। ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਇਹ ਕੰਮ ਜਿਹੜਾ ਇਹ 'ਤੇ ਪੈਸੇ ਵੀ ਨਹੀਂ ਜ਼ਿਆਦਾ ਲੱਗਣੇ, ਥੋੜ੍ਹੇ ਬਹੁਤੇ ਲੱਗਣਗੇ। ਸਗੋਂ ਉਲਟਾ ਅੱਜ ਹਾਈਵੇ ਬਣ ਰਹੇ ਨੇ, ਉਹ ਆਮਦਨ ਦੇ ਸਾਧਨ ਵੀ ਬਣ ਸਕਦਾ, ਉਹਨਾਂ ਨੂੰ ਮਿੱਟੀ ਦਿੱਤੀ ਜਾ ਸਕਦੀ ਹੈ ਜਿਹੜੀ ਉੱਥੋਂ ਪੱਟਣੀ ਹੈ ਆਪਾਂ, ਕਿਉਂਕਿ ਸੈਂਟਰ ਦੇ ਵਿੱਚੋਂ ਮਿੱਟੀ ਪੱਟੀ ਨਹੀਂ ਗਈ, 15-15 ਫੁੱਟ ਸੈਂਟਰ ਜਿਹੜਾ ਉੱਚਾ ਹੋ ਗਿਆ, ਦਰਿਆ ਕੰਢਿਆਂ 'ਤੇ ਵਗ ਰਿਹਾ।
ਇਸ ਕਰਕੇ ਜਿਹੜੀ ਇਹ ਜ਼ਰੂਰਤ ਹੈ, ਜੇ ਇਹ ਕੰਮ ਕਰ ਦੇਣਗੇ ਸਦਾ ਲਈ ਇਹ ਕਹਾਣੀ ਖਤਮ ਹੋ ਜੂਗੀ ਹੜ੍ਹਾਂ ਹੁੜਾਂ ਵਾਲੀ, ਤੇ ਜਿਹੜੇ ਮੰਡ 'ਚ ਵੀ ਬੈਠੇ ਲੋਕ ਉਹ ਵੀ ਸੁੱਖ ਦਾ ਸਾਹ ਲੈਣਗੇ। ਇਹ ਮੈਂ ਸੁਜੈਸ਼ਨ ਦਿੱਤਾ, ਪਹੁੰਚਾ ਚੁੱਕਾ ਸਰਕਾਰ ਦੇ।
ਤੁਹਾਡੀ ਸਰਕਾਰ ਕਰੇਗੀ?
ਦੇਖੋ, ਮੈਂ ਜ਼ੋਰ ਲਾਊਂਗਾ ਪੂਰਾ, ਜੇ ਨਹੀਂ ਕਰੇਗੀ ਤੇ ਮੈਂ ਤੁਹਾਨੂੰ ਦਾਅਵੇ ਨਾਲ ਕਿਹਾ ਮੈਂ ਲੋਕਾਂ ਨੂੰ ਮੂੰਹ ਨਹੀਂ ਦਿਖਾਊਂਗਾ, ਲੋਕਾਂ 'ਚ ਜਾਊਂਗਾ ਨਹੀਂ।
ਸ਼ੁਕਰੀਆ ਜੀ।
ਹਾਂਜੀ।
ਤਾਂ ਸੱਜਣ ਸਿੰਘ ਚੀਮਾ ਨੇ, ਜੋ ਇੱਥੋਂ ਆਮ ਆਦਮੀ ਪਾਰਟੀ ਦੀ ਨੁਮਾਇੰਦਗੀ ਕਰਦੇ ਨੇ ਸੁਲਤਾਨਪੁਰ ਲੋਧੀ ਤੋਂ, ਦਾਅਵੇ ਕੀਤੇ ਨੇ ਔਰ ਇਹ ਵਾਅਦਾ ਕੀਤਾ ਹੈ ਲੋਕਾਂ ਦੇ ਨਾਲ, ਅਗਰ ਉਹਨਾਂ ਦੀ ਸੁਣਵਾਈ ਨਹੀਂ ਹੋਏਗੀ ਔਰ ਦੁਬਾਰਾ ਇੱਥੇ ਹੜ੍ਹ ਆਉਂਦੇ ਨੇ ਤਾਂ ਉਹ ਲੋਕਾਂ ਨੂੰ ਮੂੰਹ ਨਹੀਂ ਦਿਖਾਣਗੇ। ਖੈਰ, ਸਮਾਂ ਦੱਸੇਗਾ ਕਿ ਲੋਕਾਂ ਦੀ ਆਸਾਂ ਨੂੰ ਕਿੰਨਾ ਬੂਰ ਪੈਂਦਾ ਹੈ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ Jagjit Singh Tanju, live Punjabi TV, Sultanpur Lodhi.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.